Charcha.
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਚਰਚਾ ਦੇ ਵਿੱਚ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੁਧਿਆਣਾ ਜਿਮਨੀ ਚੋਣ ਸੱਚਮੁੱਚ ਹੀ ਵਕਾਰ ਦਾ ਸਵਾਲ ਬਣ ਗਈ। ਸਾਰੀਆਂ ਪਾਰਟੀਆਂ ਬਹੁਤ ਜ਼ੋਰ ਲਾ ਰਹੀਆਂ। ਮਤਲਬ ਕਿ ਜਿਹੜੀ ਸੱਤਾਧਾਰੀ ਧਿਰ ਹੈ ਤਾਂ ਪਹਿਲੇ ਦਿਨ ਤੋਂ ਹੀ, ਚਾਰ ਮਹੀਨੇ ਹੋ ਗਏ, ਬਲਕਿ ਪਹਿਲੇ ਦਿਨ ਜਦੋਂ ਹਾਲੇ ਐਲਾਨ ਵੀ ਨਹੀਂ ਹੋਇਆ ਸੀ ਤਰੀਕਾਂ ਦਾ, ਉਸ ਦਿਨ ਤੋਂ ਲੱਗੇ ਹੋਏ ਨੇ ਸੰਜੀਵ ਅਰੋੜਾ ਸਾਹਿਬ ਜਾਂ ਉਹਨਾਂ ਨੂੰ ਪ੍ਰੋਜੈਕਟ ਕਰਨ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਵਾਲੇ। ਤੇ ਉਸ ਤੋਂ ਬਾਅਦ ਫਿਰ ਜਿਹੜੇ ਸਭ ਤੋਂ ਬਾਅਦ ਤਾਂ ਜੀਵਨ ਗੁਪਤਾ ਆਉਂਦੇ ਨੇ, ਲੇਕਿਨ ਇੱਕ ਕਮਾਲ ਦੀ ਗੱਲ ਹੈ ਕਿ ਇਹਨਾਂ ਨੇ ਪਿਛਲੇ ਦਿਨਾਂ 'ਚ ਕਾਫੀ ਜ਼ੋਰਦਾਰ ਢੰਗ ਨਾਲ ਚੋਣ ਪ੍ਰਚਾਰ ਕੀਤਾ ਹੈ। ਸੁਖਬੀਰ ਬਾਦਲ ਵੀ ਉੱਥੇ ਜਿਹੜੇ ਬੈਠੇ ਨੇ ਤੇ ਕਾਂਗਰਸ ਵਾਲੇ ਭਾਵੇਂ ਕਿ ਉੱਥੇ ਤਾਂ ਐਂ ਲੱਗਦਾ ਕਾਂਗਰਸ ਦੇ ਦੋ ਧੜੇ ਜਦੋਂ ਜਿਹਦੀ ਚੋਣ ਪ੍ਰਚਾਰ ਕਰ ਰਹੇ ਨੇ, ਤੇ ਕੱਲ੍ਹ ਤਾਂ ਉਹਨਾਂ ਨੂੰ ਹੋਰ ਵੀ ਹੁਲਾਰਾ ਮਿਲ ਗਿਆ ਜਦੋਂ ਅਕਾਲੀ ਦਲ ਦੇ ਕਈ ਲੀਡਰ ਜਿਹੜੇ ਨੇ, ਰਜਿੰਦਰ ਸਿੰਘ ਦੀਪਾ ਸਾਬੀ ਵਰਗੇ, ਉਹ ਕਾਂਗਰਸ ਚਲੇ ਗਏ। ਲੇਕਿਨ ਇਹ ਸਾਰਾ ਚ ਪਿਛਲੇ ਦੋ ਤਿੰਨ ਦਿਨ ਦਾ ਮੈਂ ਦੇਖ ਰਿਹਾ ਸੀ, ਰੋਡ ਸ਼ੋਅ ਤੇ ਬੜਾ ਜ਼ੋਰ ਲਾਇਆ। ਕੱਲ੍ਹ ਸੁਖਬੀਰ ਸਿੰਘ ਬਾਦਲ ਓਪਨ ਜਿਪਸੀ 'ਚ ਖੜੇ ਸੀ ਤਾਂ ਕਿਨਮਿਨ ਹੋ ਰਹੀ ਸੀ, ਮੌਸਮ ਬਹੁਤ ਵਧੀਆ ਸੀ ਜਦੋਂ ਆਪਦਾ ਰੋਡ ਸ਼ੋਅ ਕਰ ਰਹੇ ਸੀ, ਤੇ ਸੁਖਬੀਰ ਬਾਦਲ ਨਾਲ ਦੋਨਾਂ ਦੇ ਰੋਡ ਸ਼ੋਅ ਭਿੜੇ। ਪਹਿਲਾਂ ਆਮ ਆਦਮੀ ਪਾਰਟੀ ਦਾ ਬੜੇ ਨਾਅਰੇਬਾਜ਼ੀ ਹੋਈ ਆਮ ਆਦਮੀ ਪਾਰਟੀ ਵੱਲੋਂ, ਫਿਰ ਖੈਰ ਜਿਹੜੇ ਹੈ ਭਾਰਤੀ ਜਨਤਾ ਪਾਰਟੀ ਦਾ, ਉੱਥੇ ਉਸ ਤਰ੍ਹਾਂ ਨਹੀਂ, ਉੱਥੇ ਤਾਂ ਲੱਗਿਆ ਜਿਵੇਂ ਸਮਝੌਤੇ ਹੀ ਹੁੰਦਾ। ਅਵਿਨਾਸ਼ ਰਾਏ ਖੰਨਾ ਸਾਹਿਬ ਕਹਿੰਦੇ ਕੋਈ ਨਹੀਂ, ਆਪਦੇ ਵਰਕਰਸ ਨੂੰ ਇਹਨਾਂ ਨੂੰ ਨਿਕਲ ਜਾਣ ਦਿਓ। ਲੇਕਿਨ ਇੱਕ ਰੋਡ ਸ਼ੋਅ ਹੁਣ ਫੇਰ ਹੋਇਆ, ਆਖਰੀ ਕਹਿ ਲਓ, ਆਮ ਆਦਮੀ ਪਾਰਟੀ ਵੱਲੋਂ, ਜਿੱਥੇ ਸਿਸੋਦੀਆ ਸਾਹਿਬ ਆਏ ਹੋਏ ਸੀ ਔਰ ਨਾਲ ਉਹਨਾਂ ਦੇ ਅਮਨ ਅਰੋੜਾ ਸੀ, ਲਾਲਜੀਤ ਭੁੱਲਰ ਸੀ ਤੇ ਆਸ਼ੂ ਜੀ ਆਪਦਾ ਆਪਦੇ ਢੰਗ ਨਾਲ ਲੱਗੇ ਨੇ। ਭਰਤ ਭੂਸ਼ਣ ਆਸ਼ੂ ਨੂੰ ਕਹਿੰਦੇ ਨੇ ਆਰਤੀ ਚੌਕ ਚ ਅੱਜ ਇੱਕ ਰੈਲੀ ਜਾਂ ਰੋਡ ਸ਼ੋਅ ਕਰਨਾ, ਕਿਉਂਕਿ ਛੇ ਵਜੇ ਤਾਂ ਚੋਣ ਪ੍ਰਚਾਰ ਖਤਮ ਹੋ ਜਾਣਾ ਤੇ ਉਸ ਤੋਂ ਬਾਅਦ ਤਾਂ ਫਿਰ ਘਰ ਘਰ ਜਾਣਾ ਹੀ ਹੈ। ਤੇ ਵੈਸੇ ਤੁਹਾਨੂੰ ਪਤਾ ਹੀ ਹੈ ਉੱਨੀ ਨੂੰ ਵੋਟਾਂ ਪੈਣੀਆਂ ਨੇ, ਤੇਈ ਨੂੰ ਨਤੀਜੇ ਆਉਣੇ ਨੇ। ਪੰਜਾਬ ਸਰਕਾਰ ਨੇ ਉਹਨਾਂ ਦੀ ਛੁੱਟੀ ਕਰਤੀ ਲੁਧਿਆਣੇ 'ਚ ਤੇ ਇੱਕ ਸੌ ਚੁਰਾਨਵੇਂ ਮਤਦਾਨ ਕੇਂਦਰ ਨੇ, ਦੋ ਸੌ ਪੈਂਤੀ ਸੀਸੀਟੀਵੀ ਲਾਤੇ ਉੱਥੇ, ਇੱਕ ਸੌ ਚੁਰਾਨਵੇਂ ਤਾਂ ਮਤਦਾਨ ਕੇਂਦਰਾਂ ਤੇ ਲਾਤੇ, ਇਕਤਾਲੀ ਬਾਹਰ ਲਾਤੇ। ਇਸ ਤਰੀਕੇ ਨਾਲ ਇਹਦੀ ਤਿਆਰੀ ਹੈ। ਤੇ ਲੇਕਿਨ ਜਿਹੜੀਆਂ ਪਾਰਟੀਆਂ ਨੇ ਜਿਵੇਂ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰ ਰਹੀਆਂ ਨੇ, ਉਹ ਵੀ ਆਪਣੇ ਆਪ 'ਚ ਇੱਕ ਵੱਡੀ ਗੱਲ। ਲੇਕਿਨ ਇਹਨਾਂ ਦਿਨਾਂ 'ਚ ਇਹ ਗੱਲ ਦੇਖਣ ਵਾਲੀ ਹੈ, ਜਿਵੇਂ ਕੱਲ੍ਹ ਕਾਂਗਰਸ ਨੇ ਕੀਤਾ ਹੈ, ਜੇ ਜਿਹੜਾ ਚੌਵੀ ਹਜ਼ਾਰ ਏਕੜ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਾਂ ਦਿੱਲੀ ਵਾਲੇ ਜਿਹੜਾ ਇੱਥੇ ਆ ਕੇ ਦਖਲਅੰਦਾਜ਼ੀ ਕਰ ਰਹੇ ਨੇ। ਉਹ ਤਾਂ ਕਹਿੰਦੇ ਕੱਲ੍ਹ ਬਾਜਵਾ ਸਾਹਿਬ ਕਹਿ ਰਹੇ ਸੀ, ਉਹ ਤਾਂ ਰਾਜ ਹੀ ਦਿੱਲੀ ਵਾਲੇ ਕਰ ਰਹੇ ਨੇ, ਸਤਿੰਦਰ ਜੈਨ, ਸਿਸੋਦੀਆ ਜਾਂ ਉਹਨਾਂ ਦੀ ਟੀਮ। ਤੇ ਇੱਕ ਨਾਲ ਹੋਰ ਨਵੀਂ ਗੱਲ ਕਿਤੇ ਅੱਜ ਹੀ ਉਹਨਾਂ ਨੇ ਜਿਹੜੀ ਅਹ, ਰਾ ਜਿਹੜੇ ਸਾਡੇ ਚੀਫ ਸੈਕਟਰੀ ਨੇ ਕੇਪੀ ਸਿਨਹਾ, ਉਹਨੂੰ ਇੱਕ ਚਿੱਠੀ ਓਐਸਡੀ ਨੇ ਜਿਹੜੀ ਕੱਢਤੀ ਕਿ ਡਿਵੈਲਪਮੈਂਟ ਕੌਂਸਲ ਨੂੰ ਨਾਲ ਬਿਠਾਇਆ ਕਰੋ, ਤੇ ਡਿਵੈਲਪਮੈਂਟ ਕੌਂਸਲ 'ਚ ਕੋਈ ਵੀ ਪੰਜਾਬੀ ਨਹੀਂ ਹੈ। ਇਸ ਨੂੰ ਲੈ ਕੇ ਵੀ ਸਰਕਾਰ ਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਇੰਨਾ ਪੈਸਾ ਜਿਹੜਾ ਚੀਫ ਐਡਵਾਈਜ਼ਰ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮਹੀਨਾ ਨੂੰ ਦਿੱਤਾ ਜਾ ਰਿਹਾ ਹੈ, ਤੇ ਜਿਹੜੇ ਜੁਆਇੰਟ ਐਡਵਾਈਜ਼ਰ ਨੇ ਦੋ ਲੱਖ ਵੀਹ ਹਜ਼ਾਰ ਗਿਆਰਾਂ ਨੇ, ਗਿਆਰਾਂ ਸੌ ਸੱਤ ਜਿਹੜੇ ਬਾਹਰਲੇ ਨੇ, ਤੇ ਇਸੇ ਤਰੀਕੇ ਨਾਲ ਜਿਹੜੇ ਰਿਸਰਚ ਫੈਲੋਜ਼ ਨੇ ਉਹਨਾਂ ਨੂੰ, ਰਿਸਰਚਰ ਦੀ ਟੀਮ ਨੂੰ ਵੀ ਇੱਕ ਲੱਖ ਵੀਹ ਹਜ਼ਾਰ ਤੋਂ ਵੱਧ ਦਿੱਤਾ ਜਾ ਰਿਹਾ ਹੈ, ਉਹ ਵੀ ਜ਼ਿਆਦਾ ਬਾਹਰਲੇ ਨੇ। ਇਸ ਨੂੰ ਲੈ ਕੇ ਜਿਹੜੀ ਬਾਹਰਲੇ ਦਿੱਲੀ ਬਨਾਮ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਹ ਕਾਂਗਰਸ ਵੱਲੋਂ ਵੀ, ਤੇ ਸੁਖਬੀਰ ਸਿੰਘ ਬਾਦਲ ਤਾਂ ਕਹਿ ਹੀ ਰਹੇ ਨੇ ਕਿ ਅਸੀਂ ਖੇਤਰੀ ਪਾਰਟੀ ਦੀ ਸਾਨੂੰ ਲੋੜ ਹੈ, ਤੇ ਪੂਰਾ ਜ਼ੋਰ ਲਾ ਰਹੇ ਨੇ ਕਿ ਇਹ ਤਾਂ ਬਾਹਰਲੇ ਬੰਦੇ ਆ ਕੇ ਇਹਨਾਂ ਤੋਂ ਆਪਾਂ ਖਹਿੜਾ ਛਡਾਉਣਾ। ਤੇ ਦੂਜੇ ਪਾਸੇ ਡਿਵੈਲਪਮੈਂਟ ਦੇ ਨਾਂ ਤੇ ਅਹ ਜਿਹੜੇ ਉਹ ਆਮ ਆਦਮੀ ਪਾਰਟੀ ਲਗਾਤਾਰ ਇੱਥੇ ਪ੍ਰਚਾਰ ਕਰ ਰਹੀ ਹੈ, ਤੇ ਇਸ ਪ੍ਰਚਾਰ 'ਚ ਇੱਕ ਦੂਜੇ ਤੇ ਬਹੁਤ ਨਿੱਜੀ ਵੀ ਤੇ ਅਦਰਵਾਈਜ਼ ਵੀ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਕੀ ਨਿਕਲੂਗਾ ਇਹ ਤਾਂ ਤੇਈ ਨੂੰ ਪਤਾ ਲੱਗੂ, ਲੇਕਿਨ ਅੱਜ ਆਪਾਂ ਚਰਚਾ ਕਰਦੇ ਹਾਂ, ਤੁਹਾਡੇ ਸਾਹਮਣੇ ਆ ਸਿਸੋਦੀਆ ਜਿਹੜੇ ਰੋਡ ਸ਼ੋਅ, ਆਖਰੀ ਰੋਡ ਸ਼ੋਅ ਇਹਨਾਂ ਦਾ, ਤੇ ਇੱਥੇ ਭਗਵੰਤ ਮਾਨ ਨਜ਼ਰ ਨਹੀਂ ਆ ਰਹੇ, ਤੇ ਉਹਦੇ ਮਾਮਲੇ 'ਚ ਫਿਰ ਮਜੀਠੀਆ ਸਾਹਿਬ ਨੇ ਇੱਕ ਵੀਡੀਓ ਪਾਈ ਹੈ ਕਿ ਉਹਨਾਂ ਦੀ ਤਾਂ ਸਿਹਤ ਖਰਾਬ ਹੈ ਤੇ ਸਾਨੂੰ ਕਹਿੰਦੇ ਕਿਉਂ ਗੁਪਤ ਰੱਖੀ ਜਾ ਰਹੀ ਹੈ ਜਾਣਕਾਰੀ, ਦੱਸੋ ਪੰਜਾਬ ਨੂੰ। ਇਸ ਤਰ੍ਹਾਂ ਦੀਆਂ ਗੱਲਾਂ ਸਾਰੀਆਂ ਇਸ ਚੱਲ ਰਹੀਆਂ ਨੇ। ਇਹ ਸਾਰੀ ਗੱਲਬਾਤ ਤੇ ਚਰਚਾ ਕਰਨ ਲਈ ਸਾਡੇ ਨਾਲ ਜਿਹੜੇ ਮਹਿਮਾਨ ਜੁੜੇ ਨੇ, ਉਹਨਾਂ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਨਾਲ ਚੇਤਨ ਮੋਹਨ ਜੋਸ਼ੀ ਸਾਹਿਬ ਨੇ, ਕਾਂਗਰਸ ਪਾਰਟੀ ਵੱਲੋਂ ਇਸ ਪ੍ਰੋਗਰਾਮ 'ਚ ਸ਼ਾਮਲ ਨੇ ਐਡਵੋਕੇਟ ਜਗਜੀਤ ਸਿੰਘ ਢਿੱਲੋਂ ਗੱਡੀਪਿੰਡ, ਔਰ ਨਾਲ ਸਾਡੇ ਹਰਜੀਤ ਸਿੰਘ ਭੁੱਲਰ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਰਬਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਨੇ, ਸੱਤਪਾਲ ਸਿੰਘ ਸਿੱਧੂ ਨਿਰਪੱਖ ਟਿੱਪਣੀਕਾਰ ਵਜੋਂ ਸ਼ਾਮਲ ਹੋਣਗੇ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ। ਮੈਂ ਗੱਲ ਜਿਹੜੀ ਸ਼ੁਰੂ ਕਰਾਂ ਸਰਬਜੀਤ ਸਿੰਘ ਭੁੱਲਰ ਸਾਹਿਬ, ਤੁਹਾਡੀ ਪਾਰਟੀ ਕਿਉਂਕਿ ਜ਼ੋਰ ਬਹੁਤ ਜ਼ੋਰਦਾਰ ਢੰਗ ਨਾਲ ਚੱਲ ਰਹੀ ਹੈ, ਇਲਜ਼ਾਮ ਇਹ ਲੱਗ ਰਹੇ ਨੇ ਕਿ ਰਾਜ ਸਭਾ 'ਚ ਭੇਜਣਾ ਹੈ ਕੇਜਰੀਵਾਲ ਸਾਹਿਬ ਨੂੰ, ਇੱਕ ਨਵੀਂ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਮਾਨ ਸਾਹਿਬ ਨੂੰ ਭੇਜਿਆ ਜਾ ਰਿਹਾ ਹੈ ਤੇ ਇੱਥੇ ਅਮਨ ਅਰੋੜਾ ਨੂੰ ਮੁੱਖ ਮੰਤਰੀ, ਪਤਾ ਨਹੀਂ ਜਿੰਨੇ ਮੂੰਹ ਓਨੀਆਂ ਗੱਲਾਂ, ਇਸ ਤਰ੍ਹਾਂ ਦਾ ਇਹ ਚੋਣ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ। ਸਰਬਜੀਤ ਸਿੰਘ ਭੁੱਲਰ ਸਾਹਿਬ।
ਜੀ ਵਾਲੀਆ ਜੀ, ਵਾਲੀਆ ਜੀ ਦੇਖੋ, ਆਮ ਆਦਮੀ ਪਾਰਟੀ ਦੀ ਜੋ ਵਿਚਾਰਧਾਰਾ ਹੈ ਜੀ, ਅਸੀਂ ਲੋਕਾਂ ਵਾਸਤੇ ਪਹਿਲੇ ਦਿਨ ਤੋਂ ਕੰਮ ਕਰਦੇ ਆਂ ਤੇ ਆਪਣੇ ਕੀਤੇ ਹੋਏ ਕੰਮ ਲੋਕਾਂ ਲਈ ਉਹਦੇ ਆਧਾਰ ਤੇ ਅਸੀਂ ਲੋਕਾਂ ਤੋਂ ਵੋਟ ਮੰਗਦੇ ਆਂ।
ਜੀ।
ਸੋ ਸਾਡੇ
ਕਿਹੜੇ ਕਿਹੜੇ ਕੰਮਾਂ ਦੇ ਆਧਾਰ ਤੇ ਤੁਸੀਂ ਕੰਮ ਵੀ ਗਿਣਾ ਦਿਓ ਜਿਹੜੇ ਜਿਹੜੇ ਦੇ ਆਧਾਰ ਤੇ ਵੋਟਾਂ ਮੰਗ ਰਹੇ ਹੋ।
ਦੇਖੋ, ਕੰਮ ਜੋ ਸਾਡਾ ਮੈਨੀਫੈਸਟੋ ਸੀ ਜੀ, ਉਹਦੇ ਉਹਦੇ ਤਕਰੀਬਨ ਤਕਰੀਬਨ ਅਸੀਂ ਕਾਫੀ ਵਾਅਦੇ ਉਹਦੇ ਵਿੱਚੋਂ ਪੂਰੇ ਕੀਤੇ ਆ। ਤੇ ਅੱਜ ਆਪਾਂ ਗੱਲ ਕਰਦੇ ਪਏ ਹਾਂ ਸਾਡੇ ਉਮੀਦਵਾਰ ਸੰਜੀਵ ਅਰੋੜਾ ਜੀ ਦੀ, ਜੋ ਉਹਨਾਂ ਨੇ ਲੁਧਿਆਣੇ ਵਿੱਚ ਹੁਣ ਤੱਕ ਕੰਮ ਕੀਤੇ ਹੈ ਜੀ। ਉਹਨਾਂ ਵਿੱਚ ਉਹਨਾਂ ਨੇ ਸਰਕਾਰੀ ਹਸਪਤਾਲਾਂ ਦਾ ਅਪਗ੍ਰੇਡ ਕੀਤਾ ਉਹਨਾਂ ਨੂੰ। ਉਹਨਾਂ ਨੇ ਉਹਨਾਂ ਨੇ ਜੋ ਹਵਾਈ ਅੱਡਾ ਪੱਚੀ ਸਾਲਾਂ ਤੋਂ ਲਮਕਦਾ ਆ ਰਿਹਾ ਸੀਗਾ ਲੁਧਿਆਣੇ ਵਾਲਾ ਜੀ, ਉਹਨੂੰ ਉਹਨੂੰ ਯਕੀਨੀ ਬਣਾਇਆ, ਉਹਨੂੰ ਤਿੰਨ ਸਾਲਾਂ ਦੇ ਵਿੱਚ ਵਿੱਚ ਪੂਰਾ ਕਰਾਇਆ। ਫਿਰ ਬਾਈਪਾਸ ਤੇ ਸਾਈਕਲ ਟਰੈਕ ਜੋ ਵੀ ਅਕਤੂਬਰ ਦੇ ਵਿੱਚ ਲੋਕਾਂ ਨੂੰ ਚੱਲਦਾ ਹੋ ਜਾਊਗਾ ਜੀ, ਉਹ ਚੱਲ ਪਏਗਾ ਲੋਕਾਂ ਵਾਸਤੇ। ਫਿਰ ਇਹਨਾਂ ਨੇ ਟਰਾਂਸਫਾਰਮਰ ਰਖਾਏ ਜੀ, ਦੋ ਸੌ ਸੈਂਤੀ ਦੋ ਸੌ ਸੈਂਤੀ ਟਰਾਂਸਫਾਰਮਰ ਰਖਵਾਏ ਲੁਧਿਆਣੇ ਦੇ ਵਿੱਚ। ਫਿਰ ਇਹਨਾਂ ਨੇ ਜੋ ਅੱਠ ਫੋਕਲ ਪੁਆਇੰਟ ਹੈ ਜੀ, ਉਹਨਾਂ ਦੀਆਂ ਸੜਕਾਂ ਦਾ ਸੜਕਾਂ ਬਣਵਾਈਆਂ ਇਹਨਾਂ ਨੇ। ਹੁਣ ਤੱਕ ਲੁਧਿਆਣਾ ਲੰਬੇ ਲੰਬੀ ਲਿਸਟ ਹੈ ਜੀ। ਸਿੱਧਵਾਂ ਕਨਾਲ ਦੇ ਚਾਰ ਪੁਲ ਪਾਸ ਕਰਵਾਏ। ਉਦਯੋਗਿਕੀਕਰਨ ਲਈ ਬੱਤੀ ਸਾਲਾਂ ਤੋਂ ਲਟਕਦੀ ਆ ਰਹੀ ਜੋ ਲੁਧਿਆਣਾ ਲੁਧਿਆਣਾ ਵਾਸੀਆਂ ਦੀ ਮੰਗ ਸੀ।
ਇਹ ਸਾਰਾ ਇਹ ਭੁੱਲਰ ਭੁੱਲਰ ਸਾਹਿਬ ਭੁੱਲਰ ਸਾਹਿਬ, ਇਹ ਸਾਰਾ ਕੁਝ ਉਹਨਾਂ ਨੇ ਰਾਜ ਸਭਾ ਦੇ ਮੈਂਬਰ ਦੇ ਤੌਰ ਤੇ ਕਰਵਾਇਆ ਜਾ ਕੇ। ਉਹਨਾਂ ਨੇ ਜਿਹੜਾ ਹੈ ਜਦੋਂ ਨਾਮ ਇਹਨਾਂ ਦਾ ਨਾਮ ਅਨਾਉਂਸ ਹੋ ਗਿਆ, ਉਦੋਂ ਬਾਅਦ ਕਰਾਇਆ। ਜਿਹੜੀ ਏਅਰਪੋਰਟ ਦੀ ਗੱਲ ਕਰਦੇ ਹੋ ਤੁਸੀਂ, ਉਹ ਮੇਰਾ ਖਿਆਲ ਹੈ ਉਹ ਤਾਂ ਮਿਨਿਸਟਰੀ ਆਫ ਐਵੀਏਸ਼ਨ ਦੇ ਤਾਂ ਕੇਂਦਰ ਦੇ ਹੱਥ 'ਚ ਹੈ, ਇਹਨਾਂ ਦਾ ਉਹਦੇ 'ਚ ਕੀ ਰੋਲ ਹੈ? ਖੈਰ ਕੋਈ ਗੱਲ ਨਹੀਂ, ਤੁਹਾਡਾ ਕਲੇਮ ਕਰਨਾ ਬਣਦਾ ਹੈ। ਚੇਤਨ ਮੋਹਨ ਜੋਸ਼ੀ ਜੀ, ਤੁਹਾਡਾ ਕੀ ਖਿਆਲ ਹੈ? ਜੋ ਇਹ ਕਹਿ ਰਹੇ ਨੇ ਆਹੀ ਕੁਛ ਹੋ ਰਿਹਾ ਉੱਥੇ? ਐਡੇ ਕੰਮ ਕਰਾਤੇ, ਏਅਰਪੋਰਟ ਜਿਹੜਾ ਤੁਹਾਡੇ ਹੱਥ ਸੀ ਇਹਨਾਂ ਨੇ ਚਾਲੂ ਕਰਾਤਾ।
ਵੇਖੋ ਜੀ, ਗੱਲ ਏਦਾਂ, ਆਮ ਆਦਮੀ ਪਾਰਟੀ ਕੋਲ ਸਿਵਾਏ ਗੱਲਾਂ ਦੇ ਗੱਲਾਂ ਤੋਂ ਹੈ ਕੁਛ ਨਹੀਂ ਹੈਗਾ। ਜਿਹੜੀ ਚੀਜ਼ ਅਸਲ ਕਹਿ ਕੇ ਇਹ ਪਾਰਲੀ ਆਪਣੇ ਸੱਤਾ ਦੇ ਵਿੱਚ ਆਏ ਸੀ, ਉਹਨਾਂ ਤੋਂ ਤਾਂ ਕੋਸਾਂ ਦੂਰ ਨੇ। ਹੁਣ ਮਸਲਾ ਇਹ ਹੈ ਕਿ ਪਹਿਲੋਂ ਕਹਿੰਦੇ ਸੀ ਅਸੀਂ ਕਰਾਂਗੇ, ਹੁਣ ਕਹਿੰਦੇ ਪਹਿਲੋਂ ਇਦਾਂ ਹੋਇਆ ਸੀ। ਤੁਹਾਨੂੰ ਲੋਕਾਂ ਨੇ ਚੁਣਿਆ ਸੀਗਾ ਆਮ ਆਦਮੀ ਪਾਰਟੀ ਨੂੰ ਕਿ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਅਸੀਂ ਕਿਹੜਾ ਕਿਹੜਾ ਬਦਲਾਵ ਲਿਆਵਾਂਗੇ। ਹੁਣ ਪਹਿਲਾ ਬਦਲਾਵ ਇਹਨਾਂ ਦਾ ਇਹ ਦੇਖ ਲਓ ਵੀ ਜਿਹੜੀ ਇਹਨਾਂ ਨੇ ਮੁਹੱਲਾ ਕਲੀਨਿਕ ਖੋਲੀ ਹੋਈ ਸੀ, ਆਮ ਆਦਮੀ ਪਾਰਟੀ ਕਲੀਨਿਕ, ਉਹਦੇ ਪੈਸੇ ਰੁਕੇ ਸੀ ਸੈਂਟਰ ਵੱਲੋਂ ਤੇ ਪੂਰੇ ਨੇ ਦੁਹਾਈ ਪਾਈ ਸੀ ਸਾਰੀਆਂ ਪਾਰਟੀਆਂ ਨੇ ਵੀ ਸਾਡੇ ਹੈਲਥ ਦੇ ਪੈਸੇ ਨਹੀਂ ਆ ਰਹੇ, ਹੈਲਥ ਨਹੀਂ ਆ ਰਹੇ। ਜਦੋਂ ਉਹਦਾ ਨਾਮ ਚੇਂਜ ਕਰਕੇ ਉਹਦੇ ਤੇ ਆਯੁਸ਼ਮਾਨ ਲਿਖਿਆ ਗਿਆ, ਪੈਸੇ ਵੀ ਆਉਣੇ ਸ਼ੁਰੂ ਹੋ ਗਏ ਵੀ ਜਿਸ ਕੰਮ ਵਾਸਤੇ ਪੈਸੇ ਭੇਜੇ ਜਾਂਦੇ ਸੀ ਉੱਥੇ ਵਰਤੋਂ। ਪਰ ਚਲਾਕੀ ਵੇਖੋ ਆਮ ਆਦਮੀ ਪਾਰਟੀ ਵਾਲਿਆਂ ਦੀ ਵਾਲੀਆ ਸਾਹਿਬ, ਉਹ ਬੋਰਡਾਂ ਦੇ ਉੱਤੇ ਤਾਂ ਲਿਖ ਦਿੱਤਾ ਬੋਰਡ ਦੇ ਉੱਤੇ ਆਯੁਸ਼ਮਾਨ ਕਲੀਨਿਕ, ਲੇਕਿਨ ਉਹਦੇ ਬਾਹਰ ਅਜੇ ਵੀ ਭਗਵੰਤ ਮਾਨ ਸਾਹਿਬ ਦੀ ਇੱਕ ਐਡੀ ਕੁ ਜਿੰਨੀ ਤ੍ਰਿਕੋਣੀ ਜੀ ਡੰਡਾ ਲਾ ਕੇ ਉੱਤੇ ਉਹ ਫੋਟੋ ਲਾ ਕੇ ਲੋਹੇ ਦਾ ਇੱਕ ਨਿਸ਼ਾਨ ਲੱਗਾ ਹੁੰਦਾ ਵਾ ਡਾਇਰੈਕਸ਼ਨ ਵਾਲਾ, ਉੱਤੇ ਲਿਖਿਆ ਹੁੰਦਾ ਆਮ ਆਦਮੀ ਕਲੀਨਿਕ। ਯਾਨੀ ਕਿ ਇਹਨਾਂ ਲੋਕਾਂ ਨੇ ਅਜੇ ਵੀ ਕੈਸਾ ਭਰਮ ਭਾ ਪਾਇਆ ਵਾ, ਆਮ ਆਦਮੀ ਪਾਰਟੀ ਕਲੀਨਿਕ ਖਾਤਿਆਂ 'ਚ ਬੰਦ ਹੋ ਗਈ ਆ।
ਉਹ ਉਹਦੇ ਬੋਰਡ ਚੇਂਜ ਹੋ ਗਏ ਨੇ, ਲੇਕਿਨ ਅਜੇ ਤੱਕ ਇਹਨਾਂ ਲੋਕਾਂ ਨੇ ਉਹ ਬੋਰਡ ਤੇ ਚੇਂਜ ਕਰਦੇ ਜਿੱਥੇ ਆਮ ਆਦਮੀ ਕਲੀਨਿਕ ਲਿਖੀ ਸੀਗੀ, ਉੱਥੇ ਆਯੁਸ਼ਮਾਨ ਆ ਗਿਆ, ਲੇਕਿਨ ਸੜਕਾਂ ਦੇ ਉੱਤੇ ਅਜੇ ਵੀ ਜਿਹੜੀ ਡਾਇਰੈਕਸ਼ਨ ਨੇ ਉੱਤੇ ਵੀ ਅਜੇ ਵੀ ਆਮ ਆਦਮੀ ਕਲੀਨਿਕ ਲਿਖੀ। ਪਹਿਲਾਂ ਮੈਂ ਬੇਨਤੀ ਕਰਦਾ, ਆਪਣੀ ਇਹ ਚੀਜ਼ ਵੀ ਠੀਕ ਕਰੋ, ਕੂੜ ਪ੍ਰਚਾਰ ਝੂਠਾ ਨਾ ਕਰੋ। ਦੂਸਰੀ ਗੱਲ, ਜੇ ਇਹਨਾਂ ਨੇ ਕਰਨਾ ਹੁੰਦਾ ਤੇ ਕੀ ਸਾਡੀਆਂ ਜਿਹੜੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਿੱਤਾ, ਜਿਹਨੂੰ ਸਿੱਧੂ ਸਾਹਿਬ ਕਾਂਗਰਸ ਦੇ ਉਸ ਟਾਈਮ ਪ੍ਰਧਾਨ ਸੀਗੇ ਨਵਜੋਤ ਸਿੰਘ ਸਿੱਧੂ ਜੀ, ਉਹ ਕਹਿੰਦੇ ਸੀ ਅਸੀਂ ਦੋ ਦੋ ਹਜ਼ਾਰ ਰੁਪਇਆ ਦੇਵਾਂਗੇ, ਯਾਨੀ ਕਿ ਇੱਕ ਇੱਕ ਹਜ਼ਾਰ ਰੁਪਇਆ ਵੀ ਨਹੀਂ ਦਿੱਤਾ ਗਿਆ ਇਹਨਾਂ ਕੋਲ ਅਜੇ ਤੱਕ। ਇਹ ਜੋ ਗੱਲਾਂ ਕਹਿ ਕੇ ਆਏ ਨੇ। ਤੀਸਰੀ ਚੀਜ਼, ਲੈਂਡ ਪੂਲਿੰਗ ਦੇ ਨਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਸਖਤ ਵਿਰੋਧ ਕਰਦੀ ਹੈ। ਜੋ ਇਹਨਾਂ ਨੇ ਇੱਕ ਲੋਕਾਂ ਦੇ ਵਿੱਚ ਭਰਮ ਪਾਉਣ ਵਾਲਾ ਸਾਡੀ ਉਹ ਵਧੀਆ ਜ਼ਮੀਨ, ਕਿਉਂਕਿ ਜ਼ਮੀਨਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਬਾਦ ਤੇ ਇੱਕ ਆਬਾਦ। ਇਹਨਾਂ ਲੋਕਾਂ ਉਜਾੜ ਤੇ ਆਬਾਦ, ਇਹਨਾਂ ਲੋਕਾਂ ਨੇ ਆਬਾਦ ਹੋਈਆਂ ਜ਼ਮੀਨਾਂ ਦੀ ਖੇਤੀ ਕਰਨ ਵਾਲੀ ਜ਼ਮੀਨਾਂ ਦੇ ਉੱਤੇ ਉਹ ਲੈਂਡ ਪੂਲਿੰਗ ਐਕਟ ਲਾਈ ਆ, ਜੇ ਚਾਰ ਪੰਜ ਸਾਲ ਉੱਥੇ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਤੋਂ ਬਾਅਦ ਉਦਾਂ ਦੇ ਸਿੱਟੇ ਨਾ ਨਜ਼ਰ ਆਏ ਤੇ ਜਿਹੜੇ ਲੋਕਾਂ ਨੂੰ ਕਿੱਲਾ ਲੈ ਕੇ ਬਾਰਾਂ ਬਾਰਾਂ ਸੌ ਗਜ ਦੇ ਰਹੇ ਨੇ ਨਾ ਇਹ, ਉਹ ਜ਼ਿਮੀਂਦਾਰ ਕਿੱਧਰ ਜਾਣਗੇ? ਇਹ ਬੜਾ ਬੜਾ ਵੱਡਾ ਕੁਐਸਚਨ ਆ। ਅੱਛਾ, ਤੁਸੀਂ ਗੱਲ ਕੀਤੀ ਹੈ, ਕਹਿੰਦੇ ਜੀ ਆਪਣੇ ਕੋਲ ਤੁਸੀਂ ਆਪ ਹੀ ਦੱਸਤਾ ਵੀ ਸਿਵਲ ਐਵੀਏਸ਼ਨ ਦੀ ਮਿਨਿਸਟਰੀ ਦੇ ਅੰਡਰ ਏਅਰਪੋਰਟ ਆਉਂਦਾ। ਇਹਨਾਂ ਨੇ ਕੱਖ ਨਹੀਂ ਕੀਤਾ। ਬਾਈ ਪੋਲ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਧਮਕੀਆਂ ਦਿੱਤੀਆਂ, ਇਨਡਾਇਰੈਕਟ ਵੇ ਨਾਲ ਧਮਕੀ ਦਿੱਤੀ ਹੈ ਵੀ ਜੇ ਸਾਡਾ ਐਮਐਲਏ ਬਣੂਗਾ ਕੰਮ ਤੇ ਸਾਡੇ ਕੋਲ ਕਰਾਉਣਾ। ਕਹਿਣ ਦਾ ਮਤਲਬ ਕਿ ਜੇ ਤੁਸੀਂ ਕਿਸੇ ਹੋਰ ਨੂੰ ਵੋਟ ਪਾਈ ਨਾ ਤੇ ਤੁਹਾਡੇ ਕੰਮ ਨਹੀਂ ਹੋਣੇ। ਫਿਰ ਵੇਖੋ, ਇਸ ਧਮਕੀ ਤੋਂ ਬਾਅਦ ਜਿਹੜੀ ਡੈਮੋਕ੍ਰੇਸੀ ਵਾਸਤੇ ਕੁਐਸਚਨ ਮਾਰਕ ਆ, ਫਿਰ ਇਹਨਾਂ ਨੇ ਕੀ ਏਦਾਂ ਪ੍ਰਚਾਰ ਕੀਤਾ ਕਿ ਅਰੋੜਾ ਸਾਹਿਬ ਪਿਛਲੇ ਮਹੀਨਿਆਂ ਤੋਂ ਲੁਧਿਆਣੇ ਦਾ ਇੰਨਾ ਕੰਮ ਕਰਾਉਂਦੇ ਨੇ, ਇਹਦਾ ਮਤਲਬ ਜਿਹੜੇ ਪਿਛਲੇ ਪੌਣੇ ਤਿੰਨ ਸਾਲ ਕਰਦੇ ਰਹੇ ਨੇ ਇਹਨਾਂ ਦੇ ਐਮਐਲਏ ਉਹ ਨਲਾਇਕ ਨੇ ਸਾਰੇ, ਨਖਿੱਧ ਨੇ ਸਾਰੇ। ਮੈਂ ਕਹਿੰਦਾ ਜਿਸ ਇਨਸਾਨ ਨੇ, ਜਿਨ੍ਹਾਂ ਦੀ ਡੈਥ ਹੋਈ ਹੈ, ਜਿਹੜੇ ਸਵਰਗੀ ਜਿਹੜੇ ਐਮਐਲਏ ਸਾਹਿਬ ਸੀ, ਉਹਨਾਂ ਨੇ ਵੀ ਕਾਲੇ ਜਿਹੜਾ ਕਾਲੇ ਪਾਣੀ ਵਾਲਾ ਉੱਥੇ ਵਗਦਾ ਪਿਆ ਨਾਲਾ, ਉੱਥੋਂ ਪਲੇਟ ਪੁੱਟ ਕੇ ਲੱਲੀ ਉਦਘਾਟਨੀ ਪਲੇਟ ਠੀਕ ਕਰਨ ਦੀ, ਉਹ ਲੈ ਗਏ ਸੀਗੇ ਵੀ ਜੇ ਇਹਨੂੰ ਠੀਕ ਨਹੀਂ ਕਰਨਾ ਤੇ ਪਲੇਟ ਲਾਉਣ ਦਾ ਵੀ ਕੋਈ ਅਧਿਕਾਰ ਨਹੀਂ ਸਾਨੂੰ। ਇਹਨਾਂ ਲੋਕਾਂ ਨੇ ਕੀਤਾ ਕੀ ਹੈ? ਸਿਰਫ ਆ ਹੁਣ ਨਵੇਂ ਪ੍ਰਵਕਤਾ ਮੇਰੇ ਵੀਰ ਆਏ ਨੇ, ਮੈਂ ਕਹਿੰਦਾ ਇਹਨਾਂ ਨੂੰ ਨਾ ਹੀ ਸੁਣਿਆ ਕਰੋ, ਚੰਗੀ ਗੱਲ ਆ, ਜਾਂ ਪੁਰਾਣਾ ਕਿਸੇ ਇਹਨਾਂ ਦਾ ਬੁਲਾਰਾ ਬੁਲਾਇਆ ਕਰੋ ਤਾਂ ਕਿ ਅਸੀਂ ਉਹਦੇ ਨਾਲ ਗੱਲ ਕਰੀਏ ਕਿ ਪੰਜ ਸਾਲ ਪਹਿਲਾਂ ਤੁਸੀਂ ਜੋ ਟੀਵੀ ਦੇ ਉੱਤੇ ਸਾਨੂੰ ਬੋਲ ਕੇ ਜਾਂਦੇ ਸੀ, ਅੱਜ ਕਿੱਥੇ ਖਰੇ ਉਤਰੇ ਜੇ? ਇਹ ਤੇ ਨਵੇਂ ਆਏ ਨੇ, ਮੈਂ ਤਾਂ ਪਹਿਲੀ ਵਾਰੀ ਵੇਖਿਆ ਭਾਈ ਸਾਹਿਬ ਨੂੰ, ਠੀਕ ਹੈ, ਸਤਿਕਾਰਯੋਗ ਨੇ, ਮੇਰੇ ਵੀਰ ਨੇ, ਮੈਂ ਨਹੀਂ ਕਹਿੰਦਾ ਕਿ ਪਾਰਟੀ ਨਵਾਂ ਬੰਦਾ ਨਾ ਭੇਜੇ।
ਦੇਖੋ, ਉਹਨਾਂ ਦੀ ਗੱਲ ਸੁਣ ਲਓ ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਚੇਤਨ ਮੋਹਨ ਜੋਸ਼ੀ ਜੀ, ਇਹ ਪਾਰਟੀ ਨੇ ਭੇਜਿਆ, ਤੁਹਾਨੂੰ ਪਤਾ ਸਾਡਾ ਜਾਂ ਅਸੀਂ ਤਾਂ ਪਾਰਟੀ ਨੂੰ ਨੋ ਭੇਜਦੇ ਆ, ਜਿਹਨੂੰ ਭੇਜਿਆ, ਲੇਕਿਨ ਉਹਨਾਂ ਨੂੰ ਵੀ ਤਿਆਰੀ ਨਾਲ ਭੇਜਿਆ ਹੋਊ। ਲੇਕਿਨ ਪਿਆਰੇ ਦਰਸ਼ਕੋ, ਜੋ ਜੋਸ਼ੀ ਸਾਹਿਬ ਕਹਿੰਦੇ ਨੇ, ਇਹ ਤੋਂ ਪਹਿਲਾਂ ਰੇਖਾ ਗੁਪਤਾ ਜੀ ਨੇ ਜਿਹੜੀ ਗੱਲ ਮੈਂ ਬਾਜਵਾ ਸਾਹਿਬ ਬਾਰੇ ਦੱਸੀ ਸੀ, ਜਦੋਂ ਦਿੱਲੀ ਦੇ ਮੁੱਖ ਮੰਤਰੀ ਆਏ ਸੀ, ਉਹਨਾਂ ਨੇ ਜਿਸ ਤਰੀਕੇ ਦੇ ਇਲਜ਼ਾਮ ਲਾਏ ਸੀ ਕਿ ਦਿੱਲੀ ਵਾਲਿਆਂ ਦੇ ਕੋਲ ਪੰਜਾਬ ਨੂੰ ਵੇਚਤਾ ਔਰ ਦਿੱਲੀ ਵਾਲੇ ਪੰਜਾਬ ਨੂੰ ਚਲਾ ਰਹੇ ਨੇ ਤੇ ਉਹ ਜ਼ਮਾਨਤੀ, ਉਹਨਾਂ ਨੇ ਤਾਂ ਬਹੁਤ ਕੁਝ ਕਿਹਾ ਸੀ। ਜਿਹੜੇ ਬੰਦੇ ਪੰਜਾਬ ਨੂੰ ਚਲਾ ਰਹੇ ਨੇ, ਉੱਥੋਂ ਦਿੱਲੀ 'ਚ ਲੁੱਟ ਮਚਾਈ ਉਹਨਾਂ ਨੇ, ਉਸ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਏ ਨੇ। ਇਸ ਕਿਸਮ ਦੀ ਗੱਲ ਉਹਨਾਂ ਨੇ ਕਹੀ ਤੇ ਨਾਲੇ ਉਹਨਾਂ ਨੇ ਕਿਹਾ ਸੀ ਗੁਪਤਾ ਕੰਮ ਕਰੂਗਾ ਪੁਖਤਾ, ਜਿਹੜਾ ਅਰੋੜਾ ਬਣ ਸਕੂ ਨਹੀਂ ਰੋੜਾ। ਜਿਹਦੀ ਗੱਲ ਇਹ ਕਹਿ ਰਹੇ ਨੇ ਨਾ ਵੀ ਅਸੀਂ ਕੰਮ ਨਹੀਂ ਕਰਾਂਗੇ, ਉਹ ਕਹਿੰਦੇ ਅਸੀਂ ਨਹੀਂ ਬਣ ਦੇਣਾ ਰੋੜਾ। ਲੇਕਿਨ ਜੋ ਕਿਹਾ ਜੋਸ਼ੀ ਸਾਹਿਬ ਨੇ, ਸਰਬਜੀਤ ਸਿੰਘ ਭੁੱਲਰ ਸਾਹਿਬ, ਕੀ ਹੈ ਜਵਾਬ ਤੁਹਾਡਾ?
ਜੀ, ਇਹ ਗੱਲ ਤਾਂ ਮੰਨਦੇ ਆ, ਮੁਹੱਲਾ ਕਲੀਨਿਕ ਚੱਲ ਰਹੀ ਹੈ, ਚੱਲ ਰਹੀ ਹੈ, ਉੱਥੇ ਦਵਾਈਆਂ ਮਿਲ ਰਹੀਆਂ, ਡਾਕਟਰ ਉੱਥੇ ਬੈਠੇ ਆ। ਸਿਰਫ ਇਹ ਸਿਰਫ ਵਿਰੋਧੀ ਧਿਰ 'ਚ ਬੈਠੇ ਆ। ਚਲੋ ਇਹਨਾਂ ਨੇ ਆਪਣਾ ਡਿਊਟੀ ਇਹਨਾਂ ਨੇ ਨਿਭਾਉਣੀ ਨਿਭਾਉਣੀ ਹੈ। ਇਹ ਜਿਹੜਾ ਜਿਹੜਾ ਇਹਨਾਂ ਨੇ ਗੱਲ ਕਹੀ ਨਾਮ ਨੂੰ ਲੈ ਕੇ, ਪਰ ਇਹਨਾਂ ਦਾ ਮੰਨਦੇ ਆ ਨਾ ਮੁਹੱਲਾ ਕਲੀਨਿਕ ਦਵਾਈਆਂ ਵੀ ਮਿਲ ਰਹੀਆਂ ਤੇ ਉੱਥੇ ਡਾਕਟਰ ਵੀ ਬੈਠੇ ਆ। ਤੇ ਦੇਖੋ ਪਾਰਟੀ ਜੋ ਪਾਰਟੀ ਦੇ ਨਹੀਂ
ਪਰ ਮੁਹੱਲਾ ਕਲੀਨਿਕ ਨਹੀਂ ਹੈ, ਪਲੀਜ਼ ਮੁਹੱਲਾ ਕਲੀਨਿਕ ਨਹੀਂ ਬੋਲਣਾ,
ਵਾਲੀਆ ਜੀ, ਇਹਨਾਂ ਨੂੰ ਪੁੱਛ ਲਓ, ਇਹਨਾਂ
ਭੁੱਲਰ ਸਾਹਿਬ,
ਮੁਹੱਲਾ ਕਲੀਨਿਕ ਨਹੀਂ ਬੋਲਣਾ ਪਲੀਜ਼,
ਦੇ ਇਹਨਾਂ ਦੇ
ਭੁੱਲਰ ਸਾਹਿਬ, ਭੁੱਲਰ
ਇਹ ਡਿਲੀਵਰ ਨਾ ਕਰੋ ਲਾਈਨ।
ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਆਪਦੇ ਇਹ ਮੇਰੀ ਗੱਲ ਸੁਣੋ ਵਾਲੀਆ ਜੀ।
ਸਾਹਿਬ, ਲੋਕਾਂ ਨੂੰ ਭੁੱਲਰ ਸਾਹਿਬ, ਇੱਕ ਮਿੰਟ ਭੁੱਲਰ, ਸਰਬਜੀਤ ਸਿੰਘ ਭੁੱਲਰ ਸਾਹਿਬ, ਸਰਬਜੀਤ ਸਿੰਘ ਭੁੱਲਰ ਸਾਹਿਬ, ਆਪਾਂ ਲੋਕਾਂ ਨੂੰ ਸੱਚ ਦੱਸੀਏ ਵੀ ਕਿੰਨੇ ਮੁਹੱਲਾ ਕਲੀਨਿਕ ਬੰਦ ਕਰਕੇ, ਕਿਉਂਕਿ ਜਦੋਂ ਗ੍ਰਾਂਟ ਹੀ ਬੰਦ ਹੋ ਗਈ ਫਿਰ ਤੁਹਾਨੂੰ ਯੂ ਟਰਨ ਲੈਣਾ ਪਿਆ, ਉਹ ਵੀ ਦੱਸ ਦਿਓ ਨਾ। ਇਹ ਉਹਦੀ ਗੱਲ ਕਰਦੇ ਨੇ, ਜਦੋਂ ਯੂ ਟਰਨ ਤੋਂ ਬਾਅਦ ਤੁਸੀਂ ਉੱਥੇ ਵੀ ਫੋਟੋ ਫਿਰ ਹਾਲੇ ਵੀ ਨੇ, ਇਹ ਉਹਦਾ ਗੱਲ ਕਰ ਰਹੇ ਨੇ, ਇਹ ਨਹੀਂ ਕਹਿ ਰਹੇ ਕਿ ਮੁਹੱਲਾ ਕਲੀਨਿਕ ਨਹੀਂ ਚੱਲ ਰਹੇ। ਖੈਰ, ਮੇਰਾ ਖਿਆਲ ਹੈ ਕਿ ਇਹ ਸਾਰਾ ਸੱਚ ਪਿਆਰੇ ਦਰਸ਼ਕੋ ਤੁਹਾਨੂੰ ਪਤਾ ਹੈ, ਨਹੀਂ ਸਾਨੂੰ ਦੱਸਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਕਿੰਨਾ ਕੁ ਤੁਹਾਡੇ ਸਾਹਮਣੇ ਆਉਂਦਾ ਇਹ ਮੈਂ ਕਹਿ ਨਹੀਂ ਸਕਦਾ। ਇੱਕ ਬ੍ਰੇਕ ਲੈ ਲਈਏ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
Charcha charcha.
Break ਤੋਂ ਬਾਅਦ ਤੁਹਾਡਾ ਫੇਰ ਸਵਾਗਤ। ਪਿਆਰੇ ਦਰਸ਼ਕੋ, ਮੇਰੇ ਸਾਹਮਣੇ ਇੱਕ ਅਖਬਾਰ ਪਿਆ ਹੈ। ਕੱਲ ਜਦੋਂ ਇਹਨਾਂ ਦੇ ਮੀਟਿੰਗ ਹੋਈ ਨਾ, ਉਹਦੇ ਚ ਕੱਲ ਬਾਜਵਾ ਸਾਹਿਬ ਸੀ, ਰਾਜਾ ਵੜਿੰਗ ਸੀ ਤੇ ਇਹਨਾਂ ਦੇ ਕਾਂਗਰਸ ਦੇ ਭੁਪੇਸ਼ ਬਘੇਲ ਜਿਹੜੇ ਇੰਚਾਰਜ ਉਹ ਵੀ ਸੀ। ਤੇ ਉਸ ਵੇਲੇ ਦੇ ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਜਿਹਦਾ ਮੈਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਕਿ ਦਿੱਲੀ ਵਾਲਿਆਂ ਨੂੰ ਜੀ ਚਲਾ ਰਿਹਾ ਬਿਭਵ ਕੁਮਾਰ, ਸਤਿੰਦਰ ਜੈਨ, ਮਨੀਸ਼ ਸਿਸੋਦੀਆ। ਉੱਥੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮਾਨ ਸਾਹਿਬ ਨੇ, ਭਗਵੰਤ ਮਾਨ ਨੇ ਨਾ ਪੰਜਾਬ ਦੇ ਹਿੱਤਾਂ ਨੂੰ ਦਿੱਲੀ ਵਾਲਿਆਂ ਕੋਲ ਗਹਿਣੇ ਰੱਖਤਾ। ਇਹ ਕਿਹਾ। ਇਹ ਜਿਹੜੇ ਲੋਕ ਬਦਲਾਅ ਜਿਹੜੇ ਬਦਲਾਅ ਦੇ ਨਾਮ ਤੇ ਆਏ ਸੀ, ਇਹ ਪੰਜਾਬੀਆਂ ਨੂੰ ਲੁੱਟਣ ਲੱਗੇ ਹੋਏ ਨੇ। ਇਸ ਕਿਸਮ ਦੀ ਸਟੇਟਮੈਂਟ ਮੇਰੇ ਸਾਹਮਣੇ ਪਈ ਹੈ ਪ੍ਰਤਾਪ ਸਿੰਘ ਬਾਜਵਾ ਦੀ। ਜਗਜੀਤ ਸਿੰਘ ਢਿੱਲੋਂ ਸਾਹਿਬ, ਬੜੇ ਤਿੱਖੇ ਇਲਜ਼ਾਮ ਲਾ ਰਹੇ ਹੋ ਪੰਜਾਬ ਸਰਕਾਰ ਤੇ ਤੁਸੀਂ।
ਦੇਖੋ ਵਾਲੀਆ ਸਾਹਿਬ, ਇਹ ਇਲਜ਼ਾਮ ਮੈਂ ਨਹੀਂ ਲਾਉਂਦਾ, ਬਾਜਵਾ ਸਾਹਿਬ ਨਹੀਂ ਲਾਉਂਦੇ, ਇਹ ਇਲਜ਼ਾਮ ਪੰਜਾਬ ਦੇ ਲੋਕ ਲਾ ਰਹੇ ਨੇ। ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਪਹਿਲਾਂ ਤਾਂ ਭਗਵੰਤ ਮਾਨ ਜੀ ਹੋਣਾ ਨੇ ਆਪਣੀ ਦਿੱਲੀ ਵਾਲਿਆਂ ਨੂੰ ਜ਼ਮੀਰ ਹੀ ਵੇਚੀ ਸੀ, ਉਹ ਜ਼ਗੀਰ ਵੀ ਵੇਚ ਦਿੱਤੀ ਹੈ। ਜ਼ਗੀਰ ਇਸ ਲਈ ਮੈਂ ਕਹਿੰਦਾ ਕਿਉਂਕਿ ਜਿੰਨੇ ਅਹਿਮ ਅਹੁਦੇ ਨੇ ਪੰਜਾਬ ਦੀਆਂ ਚੇਅਰਮੈਨੀਆਂ, ਵੱਡੇ ਵੱਡੇ ਓ ਐਸ ਡੀਆਂ ਦੇ ਅਹੁਦੇ, ਇੱਥੋਂ ਤੱਕ ਕਿ ਹੁਣ ਰਾਜ ਸਭਾ ਵੀ ਮੱਲਣ ਦੀ ਤਿਆਰੀ ਕਰੀ ਬੈਠੇ ਨੇ ਕਿ ਪੰਜਾਬ ਦੀ ਰਾਜ ਸਭਾ ਤੋਂ ਅਸੀਂ ਆਪਣੇ, ਜਿਸ ਨੂੰ ਉਹ ਕਹਿੰਦੇ ਨੇ ਦਿੱਲੀ ਦੇ ਸਾਡੇ ਕਨਵੀਨਰ, ਉਸ ਨੂੰ ਭੇਜ ਦਈਏ। ਸੋ ਮੈਂ ਬੜਾ ਹੈਰਾਨ ਆ ਕਿ ਇੱਥੋਂ ਤੱਕ ਕਿ ਵੱਡੇ ਵੱਡੇ ਜਿਹੜੇ ਪੰਜਾਬ ਦੇ ਮੰਤਰੀ ਨੇ ਵਾਲੀਆ ਸਾਹਿਬ, ਚਲੋ ਤੁਹਾਡੇ ਕੋਲ ਵੀ ਬਹੁਤ ਜਾਣਕਾਰੀ, ਉਹਨਾਂ ਉਹਨਾਂ ਮੰਤਰੀਆਂ ਦੇ ਨਾਲ ਇੱਕ ਇੱਕ ਇਹਨਾਂ ਦਿੱਲੀ ਦਾ ਬੰਦਾ ਲਾਇਆ ਹੈ। ਉਹ ਦਿੱਲੀ ਦੇ ਬੰਦੇ ਦੱਸਦੇ ਨੇ ਕਿਹੜੀ ਫਾਈਲ ਤੇ ਸਾਈਨ ਕਰਨੇ ਨੇ, ਕਿਹੜੀ ਤੇ ਨਹੀਂ ਕਰਨੇ। ਮੈਨੂੰ ਤਾਂ ਇੱਥੋਂ ਤੱਕ ਵੀ ਲੱਗਦਾ ਕਿ ਹੁਣ ਤਾਂ ਹਾਲ ਇਹ ਇਹ ਹੋ ਚੁੱਕੇ ਹੋਣਗੇ ਕਿ ਉਹਨਾਂ ਨੂੰ ਉਹ ਫਾਈਲ ਪੜਾਉਂਦੇ ਵੀ ਨਹੀਂ ਹੋਣੇ, ਬਸ ਆ ਗਈ ਸਾਈਨ ਕਰਤੇ, ਅਗਰ ਉਹ ਦਿੱਲੀ ਵਾਲਿਆਂ ਕਹਿਤਾ ਨਹੀਂ ਕਰਨੇ ਤੇ ਨਹੀਂ ਕਰਨੇ। ਸੋ ਇਹ ਬਾਰ-ਬਾਰ ਦਿੱਲੀ ਦੇ ਹਾਰੇ ਹੋਏ ਤੇ ਨਕਾਰੇ ਹੋਏ ਤੇ ਉਹ ਆਗੂ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਸਨ, ਪੰਜਾਬ ਦੇ ਵਿੱਚ ਆ ਕੇ ਕੀ ਕਿਸੇ ਨੂੰ ਨਹੀਂ ਪਤਾ ਚੰਡੀਗੜ੍ਹ ਦੇ ਵਿੱਚ ਕਿੰਨੀਆਂ ਸਰਕਾਰੀ ਕੋਠੀਆਂ ਮੱਲੀ ਬੈਠੇ ਨੇ, ਕਿੰਨੇ ਸਰਕਾਰੀ ਫਲੈਟਾਂ ਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਸਰਕਾਰੀ ਸਹੂਲਤਾਂ ਮਾਰ ਰਹੇ ਨੇ। ਪੰਜਾਬ ਦੇ ਗਨਮੈਨ, ਪੰਜਾਬ ਦੇ ਸਰਕਾਰੀ ਹੋਸਟਲ, ਇੱਥੋਂ ਤੱਕ ਕਿ ਕਪੂਰਥਲਾ ਹਾਊਸ ਜੋ ਦਿੱਲੀ ਦੇ ਵਿੱਚ ਹੈ, ਉੱਥੇ ਇਹਨਾਂ ਨੇ ਇਹਨਾਂ ਦੇ ਆਗੂਆਂ ਨੇ ਵਿਆਹ ਕੀਤੇ ਨੇ। ਸਾਡੀ ਵੀ ਸਰਕਾਰ ਰਹੀ ਹੈ ਵਾਲੀਆ ਸਾਹਿਬ ਪੰਜਾਬ ਦੇ ਵਿੱਚ, ਉੱਥੇ ਜਦੋਂ ਕੋਈ ਕਿਸੇ ਕਾਂਗਰਸੀ ਦਾ ਵਿਆਹ ਹੁੰਦਾ ਸੀ, ਉਹਨਾਂ ਕਦੀ ਨਹੀਂ ਕਿਹਾ ਕਪੂਰਥਲਾ ਹਾਊਸ ਦੇ ਦਿਓ। ਰਾਘਵ ਚੱਢਾ ਨੇ ਆਪਣੀਆਂ ਪਾਰਟੀਆਂ ਉੱਥੇ ਕੀਤੀਆਂ, ਅਰਵਿੰਦ ਕੇਜਰੀਵਾਲ ਜੀ ਦੀ ਸਪੁੱਤਰੀ ਦਾ ਵਿਆਹ ਦੇ ਉੱਥੇ ਪ੍ਰੋਗਰਾਮ ਹੋਏ। ਸੋ ਇਹ ਕਿਹੋ ਜਿਹੇ ਆਮ ਆਦਮੀ ਨੇ? ਜਿੱਥੋਂ ਤੱਕ ਗੱਲ ਇਹ ਪ੍ਰਵਕਤਾ ਕਰ ਰਹੇ ਨੇ ਉਹਨਾਂ ਦੇ ਕਿ ਵਾਅਦੇ ਅਸੀਂ ਪੂਰੇ ਕੀਤੇ, ਮੈਂ ਹੈਰਾਨ ਆ ਕਿਹੜਾ ਵਾਅਦਾ ਪੂਰਾ ਕੀਤਾ? ਕਿ ਨਸ਼ਾ ਪੰਜਾਬ ਚੋਂ ਖਤਮ ਹੋ ਗਿਆ? ਇਕੱਤੀ ਮਈ ਗੁਜ਼ਰ ਗਈ, ਇੱਕ ਜ਼ਿਲ੍ਹਾ ਦੱਸ ਦੇਣ ਜਿਹਨੂੰ ਨਸ਼ਾ ਮੁਕਤ ਕਰ ਦਿੱਤਾ। ਕਿੱਥੇ ਗਏ ਉਹ ਵਾਅਦੇ ਕਿ ਇਕੱਤੀ ਮਈ ਤੋਂ ਬਾਅਦ ਅਗਰ ਨਸ਼ਾ ਵਿਕਿਆ ਐਸਐਸਪੀ ਦੀ ਜਵਾਬਦੇਹੀ ਹੋਏਗੀ, ਐਸਐਚਓ ਲਾਈਨ ਹਾਜ਼ਰ ਹੋਏਗਾ? ਬਿਲਕੁਲ ਨਹੀਂ ਹੋਇਆ। ਹੁਣ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਹੀ ਗਾਇਬ ਨੇ। ਕਿਉਂ ਗਾਇਬ ਨੇ, ਕਿੱਥੇ ਗਾਇਬ ਨੇ? ਇਸ ਇਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਬਟ ਇਹ ਤੇ ਟੀਵੀ ਤੇ ਬੋਲਦੇ ਚੰਗੇ ਨਹੀਂ ਲੱਗਦੇ। ਕਿ ਬੇਅਦਬੀ ਦਾ ਇਨਸਾਫ ਹੋ ਗਿਆ, ਕਿ ਇੱਕ ਇੱਕ ਹਜ਼ਾਰ ਰੁਪਈਆ ਮਿਲ ਗਿਆ, ਕਿ ਕਰਪਸ਼ਨ ਮੁਕਤ ਪੰਜਾਬ ਜਿਹਦੀ ਸਭ ਤੋਂ ਵੱਡੇ ਲੈਵਲ ਤੇ ਗੱਲ ਕੀਤੀ ਸੀ ਉਹ ਹੋ ਗਿਆ, ਕਿ ਕਰਜ਼ਾ ਮੁਕਤ ਪੰਜਾਬ ਹੋ ਗਿਆ? ਸੋ ਇਹ ਜਿੰਨੇ ਵਾਅਦੇ ਨੇ, ਖਾਸ ਕਰਕੇ ਲੁਧਿਆਣਾ ਦੀ ਜ਼ਿਮਨੀ ਚੋਣ 'ਚ, ਲੁਧਿਆਣਾ ਦੇ ਵਿੱਚ ਇੱਕ ਬੜੀ ਖਾਸ ਚਰਚਾ ਹੈ ਕਿ ਸਰਕਾਰ ਬਣਨ ਤੋਂ ਬਾਅਦ ਜਿੱਥੇ ਇੰਡਸਟਰੀ ਵਾਲੇ ਵਧਣੇ ਫੁੱਲਣੇ ਚਾਹੀਦੇ ਸਨ, ਉੱਥੇ ਸਰਕਾਰ ਦੇ ਵਿੱਚ ਘਟੇ ਨੇ। ਕੁਝ ਤਾਂ ਪੰਜਾਬ ਦੇ ਮਾਹੌਲ ਕਰਕੇ ਚਲੇ ਗਏ, ਕੁਝ ਪੰਜਾਬ ਦੇ ਵਿੱਚ ਇਹ ਗੈਂਗਸਟਰਾਂ ਦਾ ਜੋ ਦੌਰ ਚੱਲਿਆ, ਸਰਕਾਰ ਨੇ ਕੋਈ ਇੰਡਸਟਰੀ ਪਾਲਿਸੀ ਨਹੀਂ ਲੈ ਕੇ ਆਂਦੀ, ਉਹਦੇ ਕਰਕੇ ਚਲੇ ਗਏ। ਜਿਹੜੀ ਸਿੰਗਲ ਵਿੰਡੋ ਸਿਸਟਮ ਦੀ ਇਹਨਾਂ ਨੇ ਗੱਲ ਕੀਤੀ ਸੀ ਕਿ ਸਿੰਗਲ ਵਿੰਡੋ ਸਿਸਟਮ ਲੈ ਕੇ ਆਵਾਂਗੇ, ਜਿਹਦੇ ਤਹਿਤ ਸੀ ਐਲ ਯੂ ਅਤੇ ਹੋਰ ਜ਼ਰੂਰੀ ਕੰਡੀਸ਼ਨਾਂ ਭੱਜੇ ਜਾਂਦੀਆਂ ਪਾਸ ਹੋ ਜਾਣਗੀਆਂ, ਉਹ ਬਿਲਕੁਲ ਪਾਸ ਨਹੀਂ ਹੋਈਆਂ। ਸੋ ਜਦੋਂ ਤੋਂ ਸਰਕਾਰ ਬਣੀ ਹੈ, ਤੁਹਾਨੂੰ ਯਾਦ ਹੋਣਾ ਵਾਲੀ ਹੈ ਸਭ, ਸਰਕਾਰ ਬਣਦੇ ਹੀ ਕਿਵੇਂ ਦਿੱਲੀ ਵਾਲਿਆਂ ਦੀ ਪੁਸ਼ਤ ਬਣਾਈ ਤੇ ਬੱਗਾ ਤੇ ਜੋ ਬੀਜੇਪੀ ਆਗੂ ਸੀ ਉਸ ਤੇ ਪਰਚਾ ਦਰਜ ਕਰ ਦਿੱਤਾ, ਕਈ ਕਾਂਗਰਸੀਆਂ ਤੇ ਕਰ ਦਿੱਤਾ, ਕਈ ਕੁਮਾਰ ਵਿਸ਼ਵਾਸ ਤੇ ਕਰ ਦਿੱਤਾ, ਤੇ ਪੰਜਾਬ ਪੁਲਿਸ ਸ਼ੁਰੂ ਤੋਂ ਹੀ ਦਿੱਲੀ ਦੀ ਚਾਕਰੀ ਕਰਨ ਤੇ ਲੱਗ ਗਈ ਤੇ ਅੱਜ ਵੀ ਕਰ ਰਹੀ ਹੈ। ਇੱਥੋਂ ਤੱਕ ਕਿ ਉਹਨਾਂ ਦੇ ਆਗੂ ਛੁੱਟੀਆਂ ਮਨਾਉਣ ਵੀ ਪੰਜਾਬ ਚ ਆਉਂਦੇ ਨੇ। ਹੁਸ਼ਿਆਰਪੁਰ ਆਏ ਸੀ ਕੇਜਰੀਵਾਲ ਸਾਹਿਬ, ਕਿੰਨਾ ਖਰਚਾ ਹੋਇਆ ਪੰਜਾਬ ਦਾ।
ਇੱਕ ਜ਼ਿਲ੍ਹੇ ਦੇ ਬਰਾਬਰ ਪੁਲਿਸ ਉੱਥੇ ਲੱਗੀ ਰਹੀ। ਸੋ ਇਹ ਬੜੇ ਸਵਾਲ ਨੇ ਜੋ ਪੰਜਾਬੀ ਅੱਖਾਂ ਟੱਟ ਟੱਟ ਕੇ ਵੇਖ ਰਹੇ ਨੇ ਕਿ ਇਹਨਾਂ ਨੂੰ ਚੁਣਿਆ ਕਿਸ ਗੱਲ ਲਈ ਸੀ ਤੇ ਅੱਜ ਡਿਲੀਵਰ ਕੀ ਕਰ ਰਹੇ ਨੇ। ਤੇ ਫਿਰ ਤੁਸੀਂ ਸਵਾਲ ਕਰੋਗੇ ਕਿ ਬਾਜਵਾ ਸਾਹਿਬ ਇਹ ਗੱਲ ਕਿਉਂ ਕਹਿੰਦੇ ਕਿ ਇਹ ਕਿਹੋ ਜਿਹਾ ਮਟੀਰੀਅਲ ਹੈ, ਕਹਿਣਾ ਪਊਗਾ। ਇਸ ਲਈ ਵਾਲੀਆ ਸਾਹਿਬ ਕਹਿਣਾ ਪਊਗਾ ਕਿ ਜਿਹੜੇ ਪੰਜਾਬ ਦੇ ਵਿੱਚ ਠੋਕ ਠੋਕ ਕੇ ਆਪਾਂ ਵੀ ਖਬਰਾਂ ਵਿਖਾਉਂਦੇ ਸੀ ਕਿ ਇੱਕ ਮੋਬਾਈਲਾਂ ਵਾਲੇ ਨੇ ਚੰਨੀ ਸਾਹਿਬ, ਚੰਨੀ ਨਹੀਂ ਨਹੀਂ ਵਾਲੀਆ ਸਾਹਿਬ ਇੱਕੋ ਮਿੰਟ, ਇੱਕ ਮੋਬਾਈਲਾਂ ਵਾਲੇ ਨੇ ਚੰਨੀ ਸਾਹਿਬ ਨੂੰ ਹਰਾ ਦਿੱਤਾ ਤੇ ਅੱਜ ਉਹ ਮੋਬਾਈਲਾਂ ਵਾਲੇ ਦੀ ਕੋਠੀ ਜਾ ਕੇ ਦੇਖਿਓ, ਮੈਂ ਉੱਥੋਂ ਲੰਘਦਾ ਹੋਇਆ ਦੇਖਿਆ ਹੈ, ਉਹ ਮੋਬਾਈਲਾਂ ਵਾਲਾ ਐਸਾ ਕਿਹੜਾ ਕੰਮ ਕਰਨ ਲੱਗ ਗਿਆ?
ਜਿਹੜੀ ਗੱਲ ਢਿੱਲੋਂ ਸਾਹਿਬ,
ਛੱਤੀ ਮਹੀਨੇ ਹੋਏ ਨਾ, ਲੱਖ ਰੁਪਈਆ ਵੀ ਤਨਖਾਹ ਹੋਵੇ ਛੱਤੀ ਲੱਖ ਰੁਪਈਆ ਮੰਨਦਾ ਹੈ। ਉਹ ਕਿੱਥੋਂ ਹਾਈਵੇ ਦੇ ਕੋਲ ਇੰਨੀ ਵੱਡੀ ਜਗ੍ਹਾ ਤੇ ਕੋਠੀਆਂ ਬਣਨ ਲੱਗ ਪਈਆਂ? ਇਹ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਨੇ, ਇਹ ਕੈਸਾ ਬਦਲਾਵ ਹੈ? ਪੰਜਾਬ ਦੇ ਲੋਕਾਂ ਦਾ ਕੁਝ ਵਧਿਆ ਫੁੱਲਿਆ ਨਹੀਂ, ਸਿਰਫ ਵਧਿਆ ਫੁੱਲਿਆ ਹੈ ਤੇ ਇਹਨਾਂ ਦੇ ਵਿਧਾਇਕਾਂ ਦਾ, ਜਿਹਦੀ ਜਾਂਚ ਹੋਏਗੀ।
ਢਿੱਲੋਂ ਢਿੱਲੋਂ ਸਾਹਿਬ, ਜਗਜੀਤ ਸਿੰਘ ਜਗਜੀਤ ਸਿੰਘ ਢਿੱਲੋਂ ਜੀ, ਇਹੀ ਗੱਲ ਕਹਿ ਕੇ ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਨੇ ਕੱਲ ਚੈਲੰਜ ਕੀਤਾ ਔਰ ਚਿੱਠੀ ਲਿਖੀ ਹੈ ਮੁੱਖ ਮੰਤਰੀ ਨੂੰ ਕਿ ਜਿਨ੍ਹਾਂ ਜਿਹੜੇ ਸਾਈਕਲਾਂ ਤੇ ਫਿਰਦੇ ਸੀ ਉਹਨਾਂ ਕੋਲ ਏਡੀਆਂ ਵੱਡੀਆਂ ਵੱਡੀਆਂ ਲਗਜ਼ਰੀ ਕਾਰਾਂ ਕਿਵੇਂ ਆ ਗਈਆਂ, ਜਿਨ੍ਹਾਂ ਕੋਲ ਘਰ ਸੀ ਉਹਨਾਂ ਦੀਆਂ ਕੋਠੀਆਂ ਕਿਵੇਂ ਬਣ ਗਈਆਂ, ਜਿਨ੍ਹਾਂ ਕੋਲ ਕੋਠੀਆਂ ਸੀ ਉਹਨਾਂ ਦੇ ਫਾਰਮ ਹਾਊਸ ਕਿਵੇਂ ਬਣ ਗਏ। ਇਹ ਸੁਨੀਲ ਜਾਖੜ ਨੇ ਹੀ ਕਿਹਾ ਕਿ ਚੀਫ ਜਸਟਿਸ ਦੀ ਅਗਵਾਈ 'ਚ ਕੋਈ ਜਾਂਚ ਕਰਾਓ ਜਾਂ ਈਡੀ ਨੂੰ ਦੇ ਦਿਓ ਜਾਂਚ। ਸਵਾਲ ਤਾਂ ਉੱਠ ਰਹੇ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਭਾਰਤੀ ਜਨਤਾ ਪਾਰਟੀ ਵੀ ਉਠਾ ਰਹੀ ਹੈ, ਲੇਕਿਨ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਸ ਵਾਰ ਜਿਹੜੇ ਲੁਧਿਆਣੇ ਦੇ ਵਿੱਚ ਪੂਰੇ ਹਿੰਮਤ ਨਾਲ ਲੱਗੇ ਹੋਏ ਨੇ ਔਰ ਜਨੂੰਨ ਨਾਲ ਲੱਗੇ ਨੇ, ਦੇਖਣ ਦੇਖਣਾ ਪਏਗਾ। ਔਰ ਇਹ ਗੱਲ ਵੀ ਹੈ ਕਿ ਖੇਤਰੀ ਪਾਰਟੀ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ, ਭਾਵੇਂ ਕਿ ਉਹਨਾਂ ਦੇ ਆਪਸ ਚ ਬਖੇੜਾ ਤਾਂ ਪਤਾ ਸਭ ਨੂੰ, ਲੇਕਿਨ ਪਰਉਪਕਾਰ ਸਿੰਘ ਐਡਵੋਕੇਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਨੇ, ਮੈਂ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ ਤੇ ਮੈਨੂੰ ਲੱਗਿਆ ਕਿ ਉਹ ਕਾਫੀ ਉਹਨਾਂ ਚ ਸੁਭਾਵਨਾਵਾਂ ਹੈ। ਬਾਕੀ ਜਿੰਨੀ ਕੁ ਵੋਟ ਪੈਂਦੀ ਉਹ ਤਾਂ ਪਤਾ ਲੱਗ ਜਾਊਗਾ। ਹਰਜੀਤ ਸਿੰਘ ਭੁੱਲਰ ਸਾਹਿਬ,
ਵੈਸੇ ਵਾਲੀਆ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਸਮਾਂ ਮੈਂ ਪੌਣੇ ਛੇ ਵਜੇ ਚਲੇ ਜਾਣਾ, ਤੁਸੀਂ ਪੌਣੇ ਛੇ ਦੇ ਵਜਾ ਹੀ ਦਿੱਤੇ ਔਰ ਸਭ ਤੋਂ ਬਾਅਦ ਚ ਬੋਲਣ ਦਾ ਮੌਕਾ ਦੇ ਰਹੇ ਹੋ ਤੁਸੀਂ। ਔਰ ਕਾਂਗਰਸ ਵਾਲੇ ਵੈਸੇ ਹੀ ਲੇਟ ਆਏ ਸੀਗੇ, ਮੈਨੂੰ ਪਹਿਲਾਂ ਜੇਕਰ ਬੋਲਣ ਦਾ ਮੌਕਾ ਦਿੰਦੇ ਜ਼ਿਆਦਾ ਬੈਟਰ ਸੀਗਾ। ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਪੁਰਾਣੇ ਬੰਦਿਆਂ ਨੂੰ ਹੁਣ ਭਿਉਂ ਭਿਉਂ ਕੇ ਛਿੱਤਰ ਵੱਜਦੇ ਆ ਜਦੋਂ ਤੁਹਾਡੀ ਡਿਬੇਟ ਚ ਆਉਂਦੇ ਆ। ਅਸੀਂ ਉਹਨਾਂ ਨੂੰ ਸਵਾਲ ਕਰਦੇ ਆ, ਇਸ ਕਰਕੇ ਨਵੀਆਂ ਨਵੀਆਂ ਸ਼ਕਲਾਂ ਹੁਣ ਆਉਣ ਲੱਗ ਗਈਆਂ ਨੇ, ਨਵੇਂ ਨਵੇਂ ਬੁਲਾਰੇ ਆਉਣ ਲੱਗ ਗਏ ਕਿ ਜਵਾਬ ਦੇਣੇ ਨਾ ਪੈਣ, ਕਿਉਂਕਿ ਇਹਨਾਂ ਨੂੰ ਤੇ ਉਹੀ ਗਿਣਤੀ ਮਿੰਤੀ ਪੜ੍ਹਾ ਕੇ ਭੇਜਿਆ ਨਾ, ਉਹੀ ਸੀਡੀ ਬਣਾ ਕੇ ਭੇਜੀ ਹੈ ਕਿ ਤੁਸੀਂ ਆ ਇੱਥੇ ਕਿਹੜੀ ਗੱਲ ਰੱਖਣੀ ਹੈ। ਮੇਰੇ ਵੀਰ ਭੁੱਲਰ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ, ਕਹਿੰਦੇ ਅਰੋੜਾ ਸਾਹਿਬ ਨੇ ਕੰਮ ਬੜੇ ਕੀਤੇ, ਕੂਲਰ ਲਵਾਤੇ ਦੋ ਸਿਵਲ ਹਸਪੀਟਲ ਦੇ ਵਿੱਚ, ਡਿਸਪੈਂਸਰੀ ਦੇ ਉੱਤੇ ਕੂਚੀ ਫਰਾਤੀ, ਕਹਿੰਦੇ ਏਅਰਪੋਰਟ ਚਾਲੂ ਕਰਾਤਾ। ਉਹ ਮਹਾਰਾਜ ਏਅਰਪੋਰਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਚਾਲੂ ਹੋ ਗਿਆ ਸੀ।
ਤੁਸੀਂ ਉਹ 'ਚ ਕੀ ਚਾਲੂ ਕਰਾਇਆ, ਮੈਨੂੰ ਇਹ ਦੱਸ ਦਿਓ ਤੁਸੀਂ। ਅਰੋੜਾ ਸਾਹਿਬ ਨੇ ਕੀ ਚਾਲੂ ਕਰਾਤਾ? ਹਾਂ, ਪੰਜ ਸੱਤ ਦਸ ਵਾਰੀ ਹਵਾਈ ਜਹਾਜ਼ ਤੇ ਜ਼ਰੂਰ ਆ ਗਏ ਹੋਣਗੇ ਉੱਥੇ, ਇੰਨਾ ਕੀ ਚਾਲੂ ਕਰਾਇਆ ਹੋਣਾ? ਔਰ ਜਿਹੜੀ ਕੰਡੀਸ਼ਨ ਅੱਜ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਹੈ, ਜਿਹੜੀ ਕਹਿੰਦੀ ਸੀ ਅਸੀਂ ਕਰਜ਼ਾ ਨਹੀਂ ਚੱਕਾਂਗੇ, ਸਵਾ ਲੱਖ ਕਰੋੜ ਰੁਪਏ ਦਾ ਕਰਜ਼ਾ ਚੜਾਤਾ, ਸੋਲਾਂ ਹਸਪੀਟਲ ਬਣਾਉਣ ਦੀ, ਮੈਡੀਕਲ ਕਾਲਜ ਬਣਾਉਣ ਦੀ ਗੱਲ ਕਰਦੀ ਸੀ, ਚਾਰ ਕਾਲਜਾਂ ਨੀਂਹ ਪੱਥਰ ਰੱਖ ਕੇ ਸਿਰਫ ਚਾਰ ਇੱਟਾਂ ਲਾ ਕੇ ਤੇ ਉਸ ਬਾਅਦ ਕੋਈ ਦੂਜਾ ਕਮਰਾ ਨਹੀਂ ਬਣਿਆ ਉੱਥੇ। ਇਹਦੇ ਹਾਲਾਤ ਨੇ। ਤੇ ਭਗਵੰਤ ਮਾਨ ਸਾਹਿਬ ਸਿਰਫ ਆਪਣੀ ਕੁਰਸੀ ਦੀਆਂ ਲੱਤਾਂ ਨੂੰ ਫੜ ਕੇ ਬੈਠੇ ਆ, ਜਿਹੜੇ ਕਹਿੰਦੇ ਸੀਗੇ ਕੁਰਸੀ ਛੱਡ ਦੋ, ਫਲਾਣਾ ਕਰ ਦੋ, ਅੱਜ ਕੁਰਸੀ ਦੀ ਲੱਤਾਂ ਨੂੰ ਜੱਫੀਆਂ ਪਾ ਕੇ ਬੈਠੇ ਆ ਵੀ ਕੁਰਸੀ ਨਹੀਂ ਛੱਡਣੀ, ਭਾਵੇਂ ਆਪਣਾ ਚਮੜੀ ਵੇਚ ਦੇਵਾਂ ਮੈਂ, ਚਮੜੀ ਦੀਆਂ ਜੁੱਤੀਆਂ ਬਣਾ ਕੇ ਭਾਵੇਂ ਕੇਜਰੀਵਾਲ ਨੂੰ ਪਵਾ ਦੇਵਾਂ ਮੈਂ, ਲੇਕਿਨ ਕੁਰਸੀ ਨਾ ਛੱਡਾਂ ਮੈਂ। ਇਹ ਹਾਲਾਤ ਕਰਤੇ ਪੰਜਾਬ ਦੇ। ਪੰਜਾਬ ਦੇ ਸੋਮੇ ਸਾਰੇ ਵੇਚਤੇ। ਅੱਜ ਮਾਈਨਿੰਗ ਵੇਖੋ ਤੁਸੀਂ, ਹਰ ਜਗ੍ਹਾ ਤੇ ਦਿੱਲੀ ਵਾਲੇ ਬੈਠੇ ਆ, ਹਰਿਆਣੇ ਵਾਲੇ ਬੈਠੇ ਨੇ। ਅੱਜ ਤੁਸੀਂ ਠੇਕੇ ਵੇਖ ਲਓ ਸ਼ਰਾਬ ਦੇ, ਕਿੰਨਾਂ ਦੇ ਕੋਲ ਨੇ ਉਹ? ਸੱਤ ਹਜ਼ਾਰ ਠੇਕਾ ਇਹਨਾਂ ਨੇ ਨਵਾਂ ਖੋਲਤਾ। ਜਿਹੜੇ ਕਹਿੰਦੇ ਅਸੀਂ ਆ ਡਰੱਗਸ ਦੇ ਉੱਤੇ ਗੱਲ ਕਰ ਰਹੇ ਹਾਂ ਜੀ, ਅਸੀਂ ਸ਼ਰਾਬ ਜਿਹੜਾ ਨਸ਼ਾ ਹੈਗਾ ਉਹਨੂੰ ਹਟਾਉਣ ਦੀ ਗੱਲ ਕਰਦੇ ਹਾਂ। ਸੱਤ ਹਜ਼ਾਰ ਠੇਕਾ ਇਹਨਾਂ ਨੇ ਸ਼ਰਾਬ ਦਾ ਨਵਾਂ ਖੋਲ੍ਹਿਆ ਜਿੱਦਾਂ ਦੇ ਕੇਜਰੀਵਾਲ ਸਾਹਿਬ ਪੰਜਾਬ 'ਚ ਆ ਕੇ ਬਹਿ ਗਏ ਨੇ, ਸਿਸੋਦੀਆ ਸਾਹਿਬ ਆ ਕੇ ਬਹਿ ਗਏ ਨੇ। ਇਹ ਜਿਹੜੇ ਚੋਰ ਉੱਥੋਂ ਦੀ ਝਾੜੂ ਲਾ ਕੇ ਭੇਜੇ ਨੇ ਨਾ ਉੱਥੋਂ ਦਿੱਲੀ ਵਾਲਿਆਂ ਨੇ, ਤੇ ਇੱਥੇ ਆ ਕੇ ਇਹਨਾਂ ਨੇ ਉਹਨਾਂ ਦੇ ਤਾਜ ਰੱਖਤੇ ਨੇ ਸਿਰ ਦੇ ਉੱਤੇ, ਉਹ ਲੁੱਟਣ ਲੱਗੇ ਹੋਏ ਨੇ ਪੰਜਾਬ ਨੂੰ। ਆਪ ਹਰਿਆਣੇ ਪੰਜਾਬ 'ਚ ਇੱਥੇ ਲੁਧਿਆਣੇ ਇਲੈਕਸ਼ਨ ਚੱਲ ਰਹੀ ਹੈ, ਬੜਾ ਸਖਤ ਕਾਨੂੰਨ ਸੀ ਕਿ ਅਗਰ ਤੁਸੀਂ ਪੋਲੂਸ਼ਨ ਕਰੋਗੇ, ਜਿਹੜੇ ਬੁੱਢੇ ਨਾਲੇ ਦੀ ਗੱਲ ਕਰਦੇ ਆ ਜਾਂ ਸਤਲੁਜ ਦੇ ਵਿੱਚ ਤੁਸੀਂ ਪੋਲੂਸ਼ਨ ਕਰੋਗੇ ਤੇ ਸਖਤ ਸਜ਼ਾ ਹੋਊਗੀ। ਭਗਵੰਤ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਲਾਲਾ ਜੀ ਨੇ ਉੱਥੇ ਪੰਦਰਾਂ ਹਜ਼ਾਰ ਰੁਪਏ ਜੁਰਮਾਨੇ ਦੀ ਗੱਲ ਕਰਤੀ ਤੇ ਜੁਰਮਾਨਾ ਪੰਦਰਾਂ ਲੱਖ ਰੁਪਏ ਜੁਰਮਾਨੇ ਦੀ ਗੱਲ ਕਰਤੀ। ਪੰਦਰਾਂ ਲੱਖ ਜੁਰਮਾਨਾ ਰੱਖਣ ਤੋਂ ਬਾਅਦ ਇੱਕ ਚਹੇਤੀ ਆਪਣੀ ਪੋਲੂਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਬਣਾਤੀ, ਦੂਜਾ ਚਹੇਤਾ ਪੀਐਸਆਈ ਜਿਹੜੀ ਹੈਗੀ ਹੈ ਆਪਣਾ ਇੰਡਸਟਰੀਅਲ ਕਾਰਪੋਰੇਸ਼ਨ ਹੈ ਉਹਦਾ ਚੇਅਰਮੈਨ ਬਣਾਤਾ ਕਿ ਹੁਣ ਉਹ ਨੋਟਿਸ ਭੇਜਿਆ ਕਰੂ ਤੇ ਪੈਸਿਆਂ ਦੀ ਜਿਹੜੀ ਪੰਦਰਾਂ ਲੱਖ ਦਾ ਹੈ ਉਹ ਚ ਕਹਿ ਦਿਆ ਕਰਨਗੇ ਦਸ ਲੱਖ ਦੇ ਦਿਓ ਸਾਨੂੰ ਤੇ ਅਸੀਂ ਤੁਹਾਨੂੰ ਹੀ ਛੱਡ ਦਿੰਦੇ ਆ। ਸਾਢੇ ਛੇ ਸੌ ਨੋਟਿਸ, ਸਾਢੇ ਛੇ ਸੌ ਨੋਟਿਸ ਆ ਪਿਛਲੇ ਇੱਕ ਮਹੀਨੇ ਦੇ ਚਲੇ ਗਏ ਆ। ਆ ਬੈਠੇ ਹੋਣੇ, ਇਹਨਾਂ ਨੂੰ ਪੁੱਛ ਲਓ ਤੁਸੀਂ, ਆਹ ਜਿਹੜਾ ਪੈਸਾ ਜਾ ਕਿੱਥੇ ਰਿਹਾ? ਜਿਹੜਾ ਸਵਾ ਲੱਖ ਕਰੋੜ ਰੁਪਈਆ ਸੀ ਜਾ ਕਿੱਥੇ ਰਿਹਾ ਉਹ ਜਿਹੜਾ ਲੱਗਿਆ ਨਹੀਂ ਕਿਤੇ? ਆਮ ਆਦਮੀ ਪਾਰਟੀ ਵਰਗੀ ਕਰਪਟ, ਕੇਜਰੀਵਾਲ ਵਰਗਾ ਕਰਪਟ, ਭਗਵੰਤ ਮਾਨ ਵਰਗਾ ਕਰਪਟ ਅੱਜ ਤੱਕ ਦੇ ਇਤਿਹਾਸ 'ਚ ਹਿੰਦੁਸਤਾਨ 'ਚ ਕੋਈ ਸੀਐਮ ਨਹੀਂ ਹੋਣਾ ਜਿੰਨੀ ਇਹਨਾਂ ਨੇ ਕਰਪਸ਼ਨ ਕੀਤੀ ਹੈ। ਪਹਿਲਾਂ ਉਹ ਦਿੱਲੀ ਲੁੱਟ ਕੇ ਆਇਆ, ਹੁਣ ਉਹ ਪੰਜਾਬ ਨੂੰ ਲੁੱਟਣ ਲੱਗਾ ਹੈ। ਔਰ ਮੈਂ ਲੁਧਿਆਣੇ ਦੀ ਜਨਤਾ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਹਨੂੰ ਮਰਜ਼ੀ ਜਿਤਾ ਦਿਓ, ਪਰ ਆ ਝਾੜੂ ਵਾਲਿਆਂ ਨੂੰ ਝਾੜੂ ਨਾਲ ਹੂੰਝ ਕੇ ਵਾਪਸ ਦਿੱਲੀ ਸੁੱਟ ਦਿਓ, ਤਾਂ ਹੀ ਇਹਨਾਂ ਨੇ ਹਟਣਾ।
ਚਲੋ ਖੈਰ, ਇਹ ਭੁੱਲਰ ਸਾਹਿਬ, ਭੁੱਲਰ ਸਾਹਿਬ, ਇਹ ਮੰਚ ਪ੍ਰਚਾਰ ਦਾ ਨਹੀਂ, ਤੁਸੀਂ ਆਪਦਾ ਪੱਖ ਰੱਖ ਲਿਆ, ਮੈਂ ਨਹੀਂ ਬੋਲਿਆ, ਲੇਕਿਨ ਇਹ ਮੰਚ ਅਸੀਂ ਕੌਣ, ਉਹ ਕਹਿਣਗੇ ਸਾਨੂੰ ਵੋਟ ਪਾਓ, ਇਹ ਉਸ ਕੰਮ ਲਈ ਨਹੀਂ।
ਤੇ ਪ੍ਰਚਾਰ ਤੇ ਕੋਈ ਨਹੀਂ ਕਰ ਰਿਹਾ ਜੀ, ਪ੍ਰਚਾਰ ਕਾਹਦਾ ਕਰਤਾ ਵਾਲੀਆ ਸਾਹਿਬ ਅਸੀਂ?
ਅਸੀਂ ਇਹ ਪਲੇਟਫਾਰਮ ਅਸੀਂ ਇਹ ਪਲੇਟਫਾਰਮ ਪ੍ਰਚਾਰ ਲਈ ਨਹੀਂ ਰੱਖਿਆ, ਇਹ ਮੈਂ ਤੁਹਾਨੂੰ ਦੱਸਦਾ। ਇਹ ਪਿਆਰੇ ਦਰਸ਼ਕੋ, ਇਹ ਤਾਂ ਤੁਸੀਂ ਦੇਖਣਾ, ਆਪਣੇ ਤਰਕ ਨਾਲ, ਦਲੀਲ ਨਾਲ ਦੇਖਣਾ। ਆ ਸਾਡਾ ਕੋਸ਼ਿਸ਼ ਹੁੰਦੀ ਹਰ ਇੱਕ ਪਾਰਟੀ ਦਾ ਪੱਖ ਹੋਵੇ। ਸਰਬਜੀਤ ਸਿੰਘ ਭੁੱਲਰ ਸਾਹਿਬ,
ਦੇ ਅਖਾੜੇ ਇਹਨਾਂ ਨੇ ਅਕਾਲੀ ਦਲ ਨੇ ਜੇਲ੍ਹਾਂ 'ਚ ਲਵਾਤੇ। ਜੋ ਬਰਬਾਦੀ ਬੇਅਦਬੀਆਂ ਇਹਨਾਂ ਨੇ ਕਰਵਾਈਆਂ ਗੁਰੂ ਸਾਹਿਬ ਦੀਆਂ। ਇਹ ਗੱਲ ਇਹ ਗੱਲ ਕੀ ਕਰਦੇ ਦੱਸੋ? ਗੋਲੀਆਂ ਇਹਦੇ ਸਿੰਘਾਂ ਦੇ ਕੋਟਕਪੂਰੇ ਗੋਲੀਆਂ ਗੋਲੀਆਂ ਇਹਨਾਂ ਨੇ ਚਲਵਾਤੀਆਂ ਹੈ, ਨਿਹੱਥੇ ਸਿੰਘਾਂ ਦੇ ਗੋਲੀਆਂ ਇਹਨਾਂ ਨੇ ਚਲਾਈਆਂ।
ਗੱਲ ਸੁਣੋ, ਉਹ ਮੇਰੀ ਗੱਲ ਸੁਣ ਛੋਟੇ ਵੀਰ, ਸੁਲਤਾਨਪੁਰ ਲੋਧੀ ਤੇ ਭੈਣ ਦੇ ਕਹਿਣ ਦੇ ਉੱਤੇ ਉੱਥੇ ਗੋਲੀਆਂ ਚਲਵਾਤੀਆਂ।
ਦਸ ਸਾਲਾਂ ਦੇ ਵਿੱਚ ਜੋ ਬਰਬਾਦ ਅਕਾਲੀ ਦਲ ਨੇ ਪੰਜਾਬ ਨੂੰ ਕੀਤਾ, ਉਹਨਾਂ ਬਰਬਾਦ ਕਿਸੇ ਪਾਰਟੀ ਨੇ ਨਹੀਂ ਕੀਤਾ।
ਸੁਲਤਾਨਪੁਰ ਲੋਧੀ ਭੈਣ ਦੇ ਕਹਿਣ ਤੇ ਉੱਥੇ ਗੋਲੀਆਂ ਚਲਵਾਤੀਆਂ ਸੀ ਨਾ ਭਗਵੰਤ ਮਾਨ ਨੇ, ਜੁੱਤੀਆਂ ਸਮੇਤ ਬੜੇ ਸੀ, ਦੋ ਹਜ਼ਾਰ ਗੋਲੀ ਚੱਲੀ ਸੀਗੀ।
ਇਹ ਇੱਥੇ ਗੱਲਾਂ ਕਰਦੇ ਅਕਾਲੀ ਦਲ। ਦੱਸੋ, ਬਿਜਲੀ ਇਹਨਾਂ ਨੇ ਵੇਚੀ, ਬਿਜਲੀ ਇਹਨਾਂ ਨੇ ਵੇਚੀ, ਬਿਜਲੀ ਇਹਨਾਂ ਨੇ ਵੇਚੀ, ਬਿਜਲੀ ਪ੍ਰਾਈਵੇਟ ਇਹਨਾਂ ਨੇ ਕੀਤੀ।
ਕਿੰਨੇ ਬੇਅਦਬੀ ਕਰਾਈ? ਕਿੰਨੇ ਬੇਅਦਬੀ ਕਰਾਈ ਸੀ? ਠੀਕ ਹੈ ਨਾ? ਕਿੰਨੇ ਬੇਅਦਬੀ ਕਰਾਈ ਸੀ ਸੁਲਤਾਨਪੁਰ ਲੋਧੀ? ਸੁਲਤਾਨਪੁਰ ਲੋਧੀ ਕਿੰਨੇ ਬੇਅਦਬੀ ਕਰਾਈ ਸੀ? ਤੁਹਾਡੀ ਭੈਣ ਦੇ ਕਹਿਣ ਤੇ ਕਰਾਈ ਸੀ ਨਾ ਭਗਵੰਤ ਮਾਨ ਨੇ, ਜਦੋਂ ਦੋ ਹਜ਼ਾਰ ਗੋਲੀਆਂ ਚੱਲੀਆਂ ਉੱਥੇ, ਜੁੱਤੀਆਂ ਸਮੇਤ ਅੰਦਰ ਵੜ ਗਏ ਪਾਠ ਹੁੰਦਿਆਂ ਹੋਇਆ ਹੈ।
ਇਹਨਾਂ ਨੇ ਇਹਨਾਂ ਨੇ ਫੰਡ ਲਏ ਉਹਨਾਂ ਤੋਂ ਬਿਜਲੀ ਪ੍ਰਾਈਵੇਟ ਕਰਕੇ। ਕੀ ਗੱਲਾਂ ਕਰਦੇ ਆ? ਸੜਕਾਂ ਸਾਰੀਆਂ ਵੇਚਤੀਆਂ ਪੰਜਾਬ ਦੀਆਂ, ਹਰ ਹਰ ਸੜਕ ਤੇ ਟੋਲ ਟੈਕਸ ਹੈ।
ਬੇਅਦਬੀ ਤੁਸੀਂ ਕਰਾਓ।
ਸਾਰੇ ਅਕਾਲੀ ਦਲ ਨੇ ਸਾਰੀਆਂ ਸੜਕਾਂ ਵੇਚੀਆਂ ਪੰਜਾਬ ਦੀਆਂ।
ਤੁਹਾਡਾ ਸੀਐਮ ਸ਼ਰਾਬ ਪੀ ਕੇ ਜਾ ਕੇ ਉੱਥੇ ਗੁਰਦੁਆਰੇ ਵੜ ਜਾਂਦਾ, ਸ਼ਰਾਬ ਪੀ ਕੇ ਗੁਰਦੁਆਰੇ ਵੜ ਜਾਂਦਾ ਹੈ, ਬੇਅਦਬੀ ਨਹੀਂ?
ਅਸੀਂ ਟੋਲ ਪਲਾਜ਼ੇ ਬੰਦ ਕੀਤੇ ਆ ਪੰਜਾਬ ਦੇ ਲੋਕਾਂ ਲਈ, ਅਸੀਂ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ। ਤੁਸੀਂ ਪੰਜਾਬ ਦੀਆਂ ਸਾਰੀਆਂ ਸੜਕਾਂ ਵੇਚੀਆਂ, ਹਰ ਸੜਕ ਤੇ ਟੋਲ ਟੋਲ ਪਲਾਜ਼ੇ ਲੱਗੇ ਹੋਏ ਆ।
ਤੁਹਾਡਾ ਸੀਐਮ ਜਿਹੜਾ ਜਿਹੜਾ ਪੈਗਵੰਤ ਸਿੰਘ ਹੈ, ਪੈਗਵੰਤ ਸਿੰਘ ਜਿਹੜਾ ਹੈ, ਪੈਗ ਲਾ ਕੇ ਗੁਰਦੁਆਰੇ 'ਚ ਵੜ ਜਾਂਦਾ ਜਾ ਕੇ।
ਤੁਸੀਂ ਡਰੱਗ ਡਰੱਗ ਨੂੰ ਪ੍ਰਮੋਟ ਕੀਤਾ, ਨੌਜਵਾਨੀ ਨੂੰ ਅਕਾਲੀ ਦਲ ਨੇ ਮਾਰਿਆ ਪੰਜਾਬ ਦੇ ਵਿੱਚ।
ਪ੍ਰਮੋਟ ਤੁਸੀਂ ਕਰ ਰਹੇ ਹੋ ਡਰੱਗ ਨੂੰ, ਮੈਂ ਕਿਹਾ ਡਰੱਗ ਨਹੀਂ ਪ੍ਰਮੋਟ ਤੁਸੀਂ ਲੋਕ ਕਰ ਰਹੇ ਹੋ।
ਤੁਸੀਂ ਖਾੜੇ ਲਵਾ ਲਏ, ਤੁਸੀਂ ਤੁਸੀਂ ਗੈਂਗਸਟਰਾਂ ਦੇ ਖਾੜੇ ਲਵਾਏ ਜੇਲ੍ਹਾਂ ਦੇ ਵਿੱਚ। ਤੁਸੀਂ ਕੀ ਗੱਲ ਕਰਦੇ ਹੋ ਦੱਸੋ?
ਵਾਲੀਆ ਸਾਹਿਬ, ਕਿਹੜੇ ਆ ਸੀਡੀ ਵਾਲੇ ਬੰਦੇ ਲੈ ਆਉਂਦੇ ਤੁਸੀਂ?
ਤੁਸੀਂ ਕੀ ਗੱਲ ਕਰਦੇ ਹੋ ਦੱਸੋ? ਤੁਸੀਂ ਗੈਂਗਸਟਰਾਂ ਦੇ ਖਾੜੇ ਨਹੀਂ ਲਵਾਏ ਜੇਲ੍ਹਾਂ 'ਚ?
ਵਾਲੀਆ ਸਾਹਿਬ, ਕੋਈ ਚੱਜ ਦੇ ਬੰਦੇ ਲੈ ਕੇ ਆਇਆ ਕਰੋ, ਆ ਚੱਜ ਦੇ ਬੰਦੇ ਲੈ ਕੇ ਆਇਆ ਕਰੋ।
ਸਵਾਲ ਦੀ ਗੱਲ ਕਰੀ ਜਾਂਦੇ ਹੋ ਤੁਸੀਂ। ਹਾਂ, ਸੜਕਾਂ ਤੁਸੀਂ ਵੇਚਤੀਆਂ ਸਾਰੇ ਪੰਜਾਬ ਦੀਆਂ, ਸੜਕਾਂ ਤੁਸੀਂ ਵੇਚਤੀਆਂ ਸਾਰੇ ਪੰਜਾਬ
ਇਹਨਾਂ ਨੂੰ ਪੁੱਛੋ ਸਾਢੇ ਤਿੰਨ ਸਾਲ ਚ ਇਹਨਾਂ ਨੇ ਕੀ ਕੀਤਾ ਹੈ। ਮੈਂ ਪੁੱਛੋ ਸਾਢੇ ਤਿੰਨ ਸਾਲ ਚ ਇਹਨਾਂ ਨੇ ਕੀ
ਦੇਖੋ,
ਦੀਆਂ, ਪ੍ਰਾਈਵੇਟ ਕਰਤੀਆਂ।
ਕੀਤਾ ਹੈ। ਉਹ ਕੋਈ ਚੱਜ ਦੇ ਬੰਦੇ ਲੈ ਕੇ ਆਇਆ ਕਰੋ।
ਤੁਸੀਂ ਸਾਰੇ ਤੁਸੀਂ ਸਾਰੇ ਸੜਕਾਂ
ਆਹ ਲੈ ਆਉਂਦੇ ਨਵੇਂ
ਆਪਾਂ ਇੱਕ ਇੱਕ ਮਿੰਟ
ਵੇਚਤੀਆਂ ਪੰਜਾਬ
ਸੀਡੀਆਂ
ਥੋੜਾ ਜਿਹਾ
ਦੀਆਂ।
ਵਾਲੇ ਤੁਸੀਂ।
ਥੋੜਾ।
ਆਹ
ਸਰਬਜੀਤ ਸਿੰਘ ਭੁੱਲਰ, ਸਰਬਜੀਤ ਸਿੰਘ ਭੁੱਲਰ, ਹਰਜੀਤ ਸਿੰਘ ਭੁੱਲਰ ਸਾਹਿਬ, ਮੇਰੀ ਗੱਲ ਸੁਣੋ। ਪਹਿਲੀ ਗੱਲ ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਕਿ ਇੱਕ ਦੂਜੇ ਤੇ ਤੁਸੀਂ ਉਹਨਾਂ ਦੇ ਤਰਕ ਨਾਲ ਜਵਾਬ ਦਿਓ ਜੇ ਤੁਹਾਨੂੰ ਠੀਕ ਨਹੀਂ ਲੱਗਦਾ। ਜਦੋਂ ਤੁਸੀਂ ਕਹਿੰਦੇ ਕਿਹੋ ਜਿਹੇ ਬੰਦੇ ਲੈ ਕੇ ਆਉਣੇ ਹੋ, ਪਿਆਰੇ ਦਰਸ਼ਕੋ, ਅਸੀਂ ਇੱਕ ਟਾਈਟਲ ਭੇਜਦੇ ਹਾਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ। ਪਾਰਟੀ ਨੇ ਸਾਡੇ ਕੋਲ ਬੰਦੇ ਭੇਜਣੇ ਹੁੰਦੇ ਨੇ ਵੀ ਅੱਜ ਸਾਡਾ ਨੁਮਾਇੰਦਾ ਇਹ ਹੋਊਗਾ, ਸਾਡਾ ਉਹ 'ਚ ਕੋਈ ਲੈਣ ਦੇਣ ਨਹੀਂ। ਅੱਜ ਸਰਬਜੀਤ ਸਿੰਘ ਭੁੱਲਰ ਹੈ, ਉਹਨਾਂ ਨੂੰ ਹਰਜੀਤ ਸਿੰਘ ਭੁੱਲਰ ਜਵਾਬ ਦੇਣਾ ਚਾਹੁੰਦੇ ਨੇ, ਜਵਾਬ ਦੇ ਲੈਣ, ਸੁਣਨਾ ਚਾਹੁੰਦੇ ਨੇ, ਨਹੀਂ ਸੁਣਦੇ। ਮੈਂ ਇਹ ਬੇਨਤੀ ਕਰੂੰ ਵੀ ਪਹਿਲਾਂ ਸਰਬਜੀਤ ਸਿੰਘ ਭੁੱਲਰ ਨੇ ਆਪਦੀ ਗੱਲ ਕਰਤੀ, ਹੁਣ ਤੁਸੀਂ ਆਪਦਾ ਜਵਾਬ ਦੇ ਲਓ, ਫਿਰ ਇਹਨਾਂ ਤੋਂ ਜਵਾਬ ਲੈ ਲਾਂਗੇ। ਭੁੱਲਰ ਸਾਹਿਬ, ਹਰਜੀਤ ਸਿੰਘ ਭੁੱਲਰ।
ਤਿੰਨ ਬੈਠੇ ਹੀ ਬੜੇ ਸੀਨੀਅਰ ਹੈ। ਆ ਢਿੱਲੋਂ ਸਾਹਿਬ ਨੂੰ ਵੀ ਦਸ ਬਾਰਾਂ ਸਾਲ ਹੋ ਗਏ, ਸਾਡੇ ਬਰਾਬਰ ਦਾ ਕੋਈ ਸੱਦਿਆ ਕਰੋ ਨਾ, ਪੁੱਛ ਲਿਆ ਕਰੋ ਉਹਨਾਂ ਨੂੰ ਤੁਸੀਂ। ਐਵੇਂ ਨਵੇਂ ਬੰਦਿਆਂ ਨੂੰ ਜਿਹਨਾਂ ਨੂੰ ਪਤਾ ਨਹੀਂ ਅਤਾ ਨਹੀਂ, ਜਿਹੜੇ ਕੱਲ ਨੂੰ ਆਏ ਐ, ਦੋ ਦਿਨ ਪਹਿਲਾਂ ਹੀ ਬੈਠਣਾ ਸ਼ੁਰੂ ਕੀਤੇ ਐ, ਉਹਨਾਂ ਦਾ ਕੀ ਬਹਿਸ ਕਰੀਏ ਅਸੀਂ?
ਫੇਰ ਉਹੀ ਗੱਲ ਵਾਰ-ਵਾਰ ਤੁਸੀਂ ਅਸੀਂ ਉਹ ਭੁੱਲਰ ਸਾਹਿਬ ਆਪਣੇ ਅਸੀਂ ਡਿਬੇਟ ਨੂੰ, ਉਹ ਭੁੱਲਰ ਸਾਹਿਬ, ਡਿਬੇਟ ਨੂੰ ਆਪਾਂ ਇੱਧਰ ਉੱਧਰ ਨਾ ਕਰੀਏ, ਸਾਡੀ ਤਾਂ ਆਪਦੀ ਇੱਛਾ ਹੁੰਦੀ ਹੈ।
ਕਰੀਏ ਦੱਸੋ ਅਸੀਂ? ਨਹੀਂ ਨਹੀਂ, ਮੈਂ ਉਧਰ ਉਧਰ ਹੀ ਲੈ ਕੇ ਜਾ ਰਿਹਾ।
ਮੈਂ ਤਾਂ ਹਰ ਇੱਕ ਕਹਿਣਾ ਵੀ ਮਿਹਨਤ ਕਰਕੇ ਆਓ, ਤਿਆਰੀ ਕਰਕੇ ਆਓ, ਸਹੀ ਬੰਦੇ ਭੇਜੋ।
ਮੇਰੀ ਗੱਲ ਸੁਣੋ, ਕੀ ਬਹਿਸ ਕਰੀਏ ਇਹਨਾਂ ਨਾਲ? ਇਹਨਾਂ ਨੂੰ ਪੁੱਛੋ ਜਰਾ, ਇਹਨਾਂ ਨੂੰ ਪੁੱਛੋ ਜਰਾ,
ਮੈਂ ਠੀਕ ਹੈ, ਸੱਚਾਈ
ਹਾਂਜੀ ਭੁੱਲਰ ਸਾਹਿਬ, ਗੱਲ ਕਰੋ, ਹੁਣ
ਕੋਠੀਆਂ ਬਣ ਰਹੀਆਂ ਨੇ, ਕਿੱਥੋਂ ਬਣ ਰਹੀਆਂ
ਸੱਚਾਈ
ਗੱਲ ਪੂਰੀ ਕਰੋ।
ਨੇ? ਆਹ ਐਮਐਲਏ ਦੀ ਕੋਠੀਆਂ ਬਣ ਰਹੀਆਂ, ਕਿੱਥੋਂ ਬਣ ਰਹੀਆਂ ਨੇ? ਇਹਨਾਂ ਪੁੱਛੋ ਨਾ ਜਰਾ ਕਿੱਥੋਂ ਆ ਰਹੇ ਨੇ। ਆਹ ਢਿੱਲੋਂ ਸਾਹਿਬ ਨੇ ਸਵਾਲ ਕੀਤਾ ਸੀ ਕਿਤੇ ਕੋਠੀ ਅੱਗੇ ਲੰਘ ਕੇ ਆ ਰਿਹਾ ਮੈਂ ਹੁਣੇ। ਉਹ ਜਿਹੜਾ ਮੋਬਾਈਲਾਂ 'ਚ ਟਾਂਕੇ ਲਾਉਂਦਾ ਸੀ, ਕੋਠੀ ਕਿੱਥੋਂ ਬਣ ਰਹੀ, ਉਹਦਾ ਜਵਾਬ ਦੇ ਦੇਣ। ਅਸੀਂ ਇਹ ਪੁੱਛਿਆ, ਜਿਹੜਾ ਮੋਬਾਈਲਾਂ 'ਚ ਟਾਂਕੇ ਲਾਉਂਦਾ ਸੀ, ਕੋਠੀ ਕਿੱਥੋਂ ਬਣ ਰਹੀ, ਉਹਦਾ ਜਵਾਬ ਦੇ ਦੇਣ। ਅਸੀਂ ਇਹ ਪੁੱਛਿਆ ਵੀ ਜਿਹੜੀ ਏਅਰਪੋਰਟ ਦੀ ਉਹਨਾਂ ਨੇ ਗੱਲ ਕੀਤੀ ਵੀ ਏਅਰਪੋਰਟ ਤੇ ਅਕਾਲੀ ਦਲ ਨੇ ਚਲਾਇਆ, ਇਹਨਾਂ ਦਾ ਤੇ ਜਿਹੜਾ ਅਰੋੜਾ ਹੈ ਉਹ ਚਾਰ ਪੰਜ ਵਾਰੀ ਉੱਥੇ ਜਹਾਜ਼ ਤੋਂ ਕਿਤੇ ਉਤਰ ਗਿਆ ਹੋਊਗਾ।
ਗੱਲ ਦਾ ਜੀ, ਕੋਠੀ ਦੇ ਗੱਲ ਦਾ ਜਵਾਬ ਲੈ ਲਓ ਵਾਲੀਆ ਜੀ।
ਝੂਠ ਕਿਉਂ ਬੋਲਦੇ ਇੱਥੇ ਆ ਕੇ? ਇਹ
ਇਹ ਇਹ ਇਹ ਇਹ ਐਮਐਲਏ ਦਾ ਇਹ ਐਮਐਲਏ
ਹਾਂ ਕੀ ਹੋਣਾ?
ਗੱਲਾਂ ਜਿਹੜੀ ਉੱਥੇ ਚਾਬੀ
ਦੇ
ਚਲੋ ਭੁੱਲਰ ਸਾਹਿਬ,
ਡਾਲਦੇ ਆ,
ਐਲੀਗੇਸ਼ਨ ਲਾਉਂਦੇ।
ਹਰਜੀਤ ਹਰਜੀਤ ਸਿੰਘ ਭੁੱਲਰ, ਹਾਂ ਹਰਜੀਤ ਸਿੰਘ ਭੁੱਲਰ, ਇੱਕ ਮਿੰਟ, ਇੱਕ ਮਿੰਟ।
ਉਹ ਚਾਬੀ ਭਰੀ ਜਾ ਕੇ ਭੁੱਲਣ ਲੱਗ, ਸਾਡੀਆਂ ਗੱਲਾਂ ਦਾ ਜਵਾਬ ਦੇਣ।
ਹਰਜੀਤ ਸਿੰਘ ਭੁੱਲਰ, ਆ ਜਿਹੜੇ ਤੁਸੀਂ ਸਵਾਲ ਖੜੇ ਕੀਤੇ ਨੇ, ਹਾਂਜੀ, ਕਿਵੇਂ ਉਹਦੀ ਕੋਠੀ ਬਣ ਗਈ ਜਿਹੜਾ ਇਸ ਪੁ- ਪੁੱਛ ਰਹੇ ਨੇ?
ਕੋਠੀ ਦੇ ਰਿਪਲਾਈ ਲੈ ਲਓ, ਕੋਠੀ ਦਾ ਜਵਾਬ ਲੈ ਲਓ, ਲੈ ਲਓ ਕੋਠੀ ਜਵਾਬ। ਪਿੰਡਾਂ 'ਚ ਦੇਖੋ ਜੀ, ਸੱਠ ਸੱਤਰ ਹਜ਼ਾਰ ਰੁਪਏ ਮਰਲਾ ਰੇਟ ਹੈ ਆਮ ਤੌਰ ਤੇ, ਠੀਕ ਹੈ।
ਜਵਾਬ
ਜੇ ਉੱਥੇ ਜਗ੍ਹਾ ਲੈ ਕੇ ਅੱਜ ਕੱਲ੍ਹ ਨੱਬੇ ਪਰਸੈਂਟ ਲੋਨ ਹੋ ਜਾਂਦਾ ਹੈ। ਜੇ ਕਿਸੇ ਨੇ ਗਲਤ ਕੀਤਾ ਤਾਂ ਤੁਸੀਂ ਤੁਸੀਂ ਲੀਗਲ ਐਕਸ਼ਨ ਲਓ ਨਾ ਉੱਤੇ। ਕਮਾਲ ਦੀ ਗੱਲ ਹੋ ਗਈ, ਤੁਸੀਂ ਦੱਸੋ।
ਚਲੋ, ਇੱਕ ਦੀ ਸੱਤ ਕਿੱਲੇ 'ਚ ਬਣ ਰਹੀ ਹੈ, ਇੱਕ ਦੀ ਸੱਤ ਕਿੱਲੇ 'ਚ ਅੰਮ੍ਰਿਤਸਰ ਬਣ ਰਹੀ ਹੈ, ਇੱਕ ਆ ਬਾਂਸ ਵਾਲੇ ਦੀ ਬਣ ਰਹੀ ਹੈ ਕੋਠੀ, ਦੋ ਤਿੰਨ ਕਮਰੇ ਨੇ ਉਹ।
ਇਹ ਤਾਂ ਕਹਿੰਦੇ ਆ ਇੱਕ ਐਮਐਲਏ ਇੱਕ ਐਮਐਲਏ ਦਾ ਇੱਕ ਕਮਰਾ ਹੈ, ਉਹ ਇੱਕ ਕਮਰੇ 'ਚ ਬੈਠਾ ਰਹੇ, ਉਹਦੇ ਕੋਲੇ ਉਹਦੇ ਕੋਲ ਪਬਲਿਕ ਜਿੱਥੇ ਸੱਤਰ ਅੱਸੀ ਹਜ਼ਾਰ ਰੇਟ ਹੈ, ਨੱਬੇ ਪਰਸੈਂਟ ਅੱਜ ਕੱਲ੍ਹ ਲੋਨ ਮਿਲਦਾ ਹੈ।
ਮਹਿਲ ਬਣ ਰਿਹਾ ਮਹਿਲ,
ਇਹਨਾਂ ਕੋਲ ਐਕਚੁਅਲੀ ਗੱਲ ਕੀ ਹੈ ਜੀ, ਇਹਨਾਂ ਕੋਲੇ ਆਮ ਆਦਮੀ ਪਾਰਟੀ ਦੇ ਖਿਲਾਫ ਕਹਿਣ ਲਈ ਕੋਈ ਗੱਲ ਨਹੀਂ ਹੈਗੀ, ਕਿਉਂਕਿ ਪਾਰਟੀ ਤਿੰਨ ਸਵਾ ਤਿੰਨ ਸਾਲ ਤੋਂ
ਮਹਿਲ ਬਣ ਰਹੇ ਮਹਿਲ, ਜਾ ਕੇ ਵੇਖ ਕੇ ਆਇਓ। ਢਿੱਲੋਂ ਸਾਹਿਬ ਨੇ ਉਹਨਾਂ ਫੋਟੋ ਫੋਟੋ ਦਿਖਾ ਦਿਓ ਉਹਨਾਂ ਨੂੰ।
ਉਹ ਯਾਰ ਆਪਾਂ
ਚਲੋ ਚਲੋ
ਪੰਜਾਬ ਦੇ ਲੋਕਾਂ ਲਈ ਪਾਰਟੀ
ਉਹ ਕਰਦੇ ਹਾਂ।
ਵਾਲੀਆ ਸਾਹਿਬ, ਮੈਂ ਨਿਕਲਣਾ
ਕੰਮ ਕਰ ਰਹੀ ਹੈ।
ਸਰ
ਹੈਗਾ,
ਇਹਨਾਂ ਕੋਲੇ ਕੋਈ ਇਸ਼ੂ ਹੈ
ਸਰਬਜੀਤ ਸਿੰਘ ਭੁੱਲਰ,
ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ, ਇਹ ਐਵੇਂ ਇੱਧਰ ਦੀਆਂ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਆ।
ਭੁੱਲਰ ਭੁੱਲਰ ਬ੍ਰਦਰ, ਭੁੱਲਰ ਬ੍ਰਦਰ, ਭੁੱਲਰ ਸਾਹਿਬ, ਦੋਨੇ ਭੁੱਲਰ ਸਾਹਿਬ ਨੂੰ ਬੇਨਤੀ ਹੈ, ਸੁਨੀਲ ਜਾਖੜ ਸਾਹਿਬ ਨੇ ਇਕੱਲੇ ਇੱਕ ਕੋਠੀ ਨਹੀਂ, ਉਹ ਫਾਰਮ ਹਾਊਸਾਂ ਦੀ ਗੱਲ ਕਰਦੇ ਨੇ ਔਰ ਫਾਰਮ ਹਾਊਸ ਵੀ ਉਹ ਕਹਿੰਦੇ ਜੇਲ੍ਹਾਂ ਵਰਗੀਆਂ ਕੰਧਾਂ ਕਰ ਲਈਆਂ, ਜੇਲ੍ਹਾਂ ਵਰਗੀਆਂ, ਪਤਾ ਨਹੀਂ ਅੰਦਰ ਕੀ ਕਰਦੇ ਨੇ। ਇਹ ਜਿਹੜਾ ਕੁਛ ਹੈ ਨਾ, ਲੋਕ ਲੋਕ ਦੇਖਦੇ ਨੇ, ਤੁਸੀਂ ਦੇਖਦੇ ਹੋ, ਤੁਸੀਂ ਆਪਦੇ ਆਲੇ ਦੁਆਲੇ, ਤੁਸੀਂ ਆਪਦੇ ਐਮਐਲਏ ਨੂੰ ਦੇਖ ਲਓ, ਜਦੋਂ ਆਇਆ ਸੀ ਉਹਦੇ ਕੋਲ ਕੀ ਸੀ ਤੇ ਹੁਣ ਉਹਦੇ ਕੋਲ ਕੀ ਹੈ। ਆਪਾਂ ਨੂੰ ਇਹ ਬਹਿਸ ਚ ਪੈਣ ਦੀ ਲੋੜ ਹੀ ਨਹੀਂ, ਚਾਹੇ ਸੁਨੀਲ ਜਾਖੜ ਕਹਿਣ, ਚਾਹੇ ਹਰਜੀਤ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.